Canada Australia ਵੀਜ਼ੇ ਨਹੀਂ ਦੇ ਰਿਹਾ, ਤੁਹਾਡੀ ਇੰਡਸਟਰੀ ਹੁਣ ਆਪਦੇ ਲੋਅ ਤੇ ਆ ਗਈ ਹੈ।
ਅਗਲੇ ਸਾਲ Canada ਦੇ ਵਿੱਚ ਇਲੈਕਸ਼ਨਾਂ ਹੈਗੀਆਂ, ਜੇ ਉੱਥੇ ਗਵਰਨਮੈਂਟ ਚੇਂਜ ਹੋ ਜਾਂਦੀ ਹੈ ਤੇ ਉਹ ਇਮੀਗ੍ਰੇਸ਼ਨ ਦੇ ਖਿਲਾਫ ਹੈ, ਉਹ ਇਮੀਗ੍ਰੇਸ਼ਨ ਦੇ ਹੱਕ 'ਚ ਨਹੀਂ ਹੈਗੀ, ਫਿਰ ਆਸਟ੍ਰੇਲੀਆ ਵਰਗਾ ਹਾਲ Canada ਦਾ ਹੋ ਜਾਣਾ ਹੈ।
ਜੀ। ਹੂੰ ਕਿ ਪੰਜਾਬੀ ਨੌਜਵਾਨ ਹੁਣ ਜਾਣਾ ਹੀ ਨਹੀਂ ਚਾਹੁੰਦਾ, ਬੱਚਾ ਹੈ ਹੀ ਨਹੀਂ ਹੈ।
ਭਾਜੀ ਬੱਚਾ ਬਿਲਕੁਲ ਜ਼ਰੂਰ ਹੈਗਾ, ਮਾਰਕੀਟ 'ਚ ਹੈਗਾ, ਸਿਰਫ ਇਹ ਹੈ ਉਹਦਾ ਬਜਟ ਘਟ ਗਿਆ। ਲੱਕ ਹੀ ਬੰਨਿਆ ਅੜਿਆ ਹੀ ਹੈ, ਨਹੀਂ ਮੈਂ ਬਰੈਂਪਟਨ ਰਹਿ ਰਿਹਾ, ਮੈਂ ਬਰੈਂਪਟਨ ਹੀ ਰਹਿਣਾ, ਜਾਂ ਮੈਂ ਜੇ ਸਰੀ ਆ ਸਰੀ ਰਹਿਣਾ, ਜਿੱਥੇ ਪੰਜਾਬੀ ਬਹੁਤ ਜ਼ਿਆਦਾ ਫਿਰ ਤੇ ਪ੍ਰੋਬਲਮ ਆਊਗੀ।
ਜਿੱਥੇ ਐਡਮਿਸ਼ਨ ਹੋਊਗੀ ਉੱਥੇ ਹੀ ਰਹੂਗਾ ਨਾ ਬੱਚਾ।
ਸਿਰਫ ਪਿੱਛੇ ਮਾਰਕੀਟ ਦੇ ਵਿੱਚ ਕੁਝ ਨੈਗੇਟਿਵ ਨਿਊਜ਼ ਆਉਣ ਕਰਕੇ ਇਸ ਚੀਜ਼ ਦਾ ਰੌਲਾ ਬਹੁਤ ਪਿਆ, ਬਟ ਬੱਚਿਆਂ ਦੀ ਅੱਜ ਦੀ ਡੇਟ 'ਚ ਵੀ ਪਹਿਲੀ ਪ੍ਰੈਫਰੈਂਸ ਉਹਨਾਂ ਦਾ ਸੁਪਨਾ Canada ਹੀ ਹੈ।
ਹੂੰ
Canada ਅੱਜ ਛੇ ਓਵਰਆਲ ਛੇ ਬੈਂਡ ਦੇ ਨਾਲ ਚਾਹੇ ਗੈਪ ਵੱਧ ਹੈ, ਅਸੀਂ ਵੀਜ਼ਾ ਲੈ ਪਾ ਰਹੇ ਹਾਂ, ਬਟ ਕੱਲ ਨੂੰ ਜੇ ਸਰਕਾਰ ਚੇਂਜ ਹੋ ਜਾਂਦੀ ਹੈ ਤੇ ਆਸਟ੍ਰੇਲੀਆ ਵਾਲਾ ਹਾਲ ਬਿਲਕੁਲ ਹੋ ਸਕਦਾ ਵੀ ਦਸ ਚ ਦੋ ਵੀਜ਼ੇ ਆਇਆ ਕਰਨਗੇ।
ਉਹ ਪ੍ਰਮੋਟ ਕਰਨ ਵਾਲੇ ਤਾਂ ਆਸਟ੍ਰੇਲੀਆ ਦੀਆਂ ਐਡਾਂ ਵੀ ਲਾਈ ਜਾਂਦੇ ਕਿ ਆਓ ਆਸਟ੍ਰੇਲੀਆ ਦਾ ਵੀਜ਼ਾ ਲੈ ਕੇ ਦਿੰਨੇ ਆ।
ਵਧੀਆ ਪ੍ਰੋਫਾਈਲ ਹੋਣ ਤੇ ਭਾਜੀ ਉਹਨਾਂ ਨੂੰ ਵੀਜ਼ਾ ਨਹੀਂ ਨਾ ਹੈਗਾ ਦਿਖਾਉਣ ਨੂੰ।
ਆਸਟ੍ਰੇਲੀਆ ਬਹੁਤ ਕਲੀਅਰ ਹੈ ਸਟੂਡੈਂਟ ਨੂੰ ਲੈ ਕੇ, ਇੰਡੀਅਨ ਸਟੂਡੈਂਟ ਨੂੰ ਲੈ ਨਹੀਂ ਰਹੇ।
ਭਾਜੀ ਬਿਲਕੁਲ ਬਹੁਤ ਕਲੀਅਰ ਹੈ। ਹਾਂ, ਇੰਡੀਅਨ ਸਟੂਡੈਂਟ ਨੂੰ ਜ਼ਿਆਦਾ ਨਹੀਂ ਲੈਣਾ
ਜਿਵੇਂ ਤੁਸੀਂ ਪਹਿਲਾਂ ਕਹਿੰਦੇ ਵੀਜ਼ਾ ਨਾ ਲੱਗੇ ਤਾਂ ਪੈਸੇ ਪੱਲਿਓ ਦੇਊਂਗਾ ਮੈਂ,
ਭਾਜੀ। Canada ਸਟੱਡੀ ਵੀਜ਼ਾ ਭਾਜੀ ਰਿਜ਼ਲਟ ਵੀ ਦਸ ਤੋਂ ਪੰਦਰਾਂ ਦਿਨ ਚ ਆ ਰਿਹਾ, ਪੰਜਾਹ ਹਜ਼ਾਰ ਰੁਪਈਆ ਪੱਲਿਓ ਦਊਂਗਾ ਜਿਹਦਾ ਵੀਜ਼ਾ ਨਾ ਲੈ ਕੇ ਦੇ ਸਕਿਆ,
ਤੇ ਉੱਥੇ ਪਹੁੰਚਣ ਤੋਂ ਬਾਅਦ ਹੁਣ ਤੁਸੀਂ ਕਹਿ ਰਹੇ ਹੋ ਮੈਂ ਕੰਮ ਵੀ ਲੈ ਕੇ ਦੇਊਂਗਾ।
ਮੈਂ ਕੰਮ ਵੀ ਲੈ ਕੇ ਦਊਂਗਾ ਭਾਜੀ ਉਸ ਚੀਜ਼ ਵੀ।
ਪੰਜਾਬੀ ਦੇ ਇੱਕ ਵੱਡੇ ਅਖਬਾਰ ਦੀ ਕੁਝ ਦਿਨ ਪਹਿਲਾਂ ਖਬਰ ਸੀ ਕਿ ਪੰਜਾਬੀ ਨੌਜਵਾਨ ਹੁਣ ਵਿਦੇਸ਼ ਦਾ ਰੁਝਾਨ ਘਟਾ ਰਹੇ ਹੈ, ਯਾਨੀ ਕਿ Canada ਆਸਟ੍ਰੇਲੀਆ ਨਹੀਂ ਜਾ ਰਹੇ। ਪੰਜਾਬ ਦੇ ਕਾਲਜਾਂ 'ਚ ਚਹਿਲ ਪਹਿਲ ਹੋਊਗੀ, ਪੰਜਾਬ ਦੀਆਂ ਯੂਨੀਵਰਸਿਟੀਆਂ ਦੁਬਾਰਾ ਚਹਿਲ ਪਹਿਲ ਵਾਲੀਆਂ ਹੋ ਜਾਣਗੀਆਂ। ਇਹਦਾ ਮਤਲਬ ਕਿ ਪੰਜਾਬ ਦੀ ਇਮੀਗ੍ਰੇਸ਼ਨ ਇੰਡਸਟਰੀ ਵੱਡੇ ਘਾਟੇ 'ਚ ਜਾਊਗੀ। ਦੂਜਾ ਮਤਲਬ ਕਿ ਹੁਣ ਪੰਜਾਬੀ ਬਾਹਰ ਨਹੀਂ ਜਾਣਗੇ। ਇੱਕ ਕਾਰਨ ਇਹ ਵੀ ਹੈ ਕਿ Canada ਆਸਟ੍ਰੇਲੀਆ ਨੇ ਵੀਜ਼ੇ ਦੇਣੇ ਬੰਦ ਕਰਤੇ ਹੈ। ਇਸ ਬਾਰੇ ਗੱਲਬਾਤ ਕਰਾਂਗੇ ਹਰਪ੍ਰੀਤ ਸਿੰਘ ਹੋਣਾ ਦੇ ਨਾਲ, ਬ੍ਰਿਜ ਟੂ ਸਕਸੈਸ ਜਲੰਧਰ ਤੋਂ ਹਰਪ੍ਰੀਤ ਸਿੰਘ ਹੋਣੇ ਪਹਿਲਾਂ ਵੀ ਇਮੀਗ੍ਰੇਸ਼ਨ ਦੇ ਮਸਲਿਆਂ ਤੇ ਸਾਡੇ ਨਾਲ ਗੱਲਬਾਤ ਕਰਦੇ ਰਹੇ ਆ। ਬਹੁਤ ਸਵਾਗਤ ਹੈ ਹਰਪ੍ਰੀਤ ਜੀ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ, ਤੁਹਾਡੀ ਸਾਰੀ ਟੀਮ ਦਾ ਮੈਨੂੰ ਫਿਰ ਤੋਂ ਮੇਰੇ ਨਾਲ ਇੰਟਰਵਿਊ ਕਰਨ ਲਈ ਬਹੁਤ ਬਹੁਤ ਧੰਨਵਾਦ।
ਬੰਦ ਹੋ ਗਿਆ ਕੰਮ ਕਿ Canada ਆਸਟ੍ਰੇਲੀਆ ਵੀਜ਼ੇ ਨਹੀਂ ਦੇ ਰਿਹਾ, ਤੁਹਾਡੀ ਇੰਡਸਟਰੀ ਹੁਣ ਆਪਦੇ ਲੋਅ ਤੇ ਆ ਗਈ ਹੈ।
ਭਾਜੀ ਸਿਰਫ ਨਾ ਲੋਕਾਂ ਦੀ ਇੱਕ ਧਾਰਨਾ ਬਣੀ ਹੋਈ ਹੈ ਵੀ Canada ਇਮੀਗ੍ਰੇਸ਼ਨ ਵੀਜ਼ਾ ਨਹੀਂ ਦੇ ਰਹੀ, ਜਦ ਕਿ ਇਹ ਲੋਕਾਂ ਦੀ ਸੋਚ ਗਲਤ ਹੈਗੀ ਹੈ। ਮੈਂ ਕਹਿੰਦਾ ਜੋ peak time Canada study visa ਦਾ ਅੱਜ ਆ ਨਾ, ਉਹ ਕਦੇ ਵੀ ਨਹੀਂ ਰਿਹਾ, ਜੋ ਲਾਸਟ ਛੇ ਮਹੀਨੇ ਸਾਲ ਤੋਂ ਸਕਸੈਸ ਰੇਟ ਹੈਗਾ।
ਹੂੰ
ਆਸਟ੍ਰੇਲੀਆ ਅਸੀਂ ਜ਼ਰੂਰ ਕਹਿ ਸਕਦੇ ਹਾਂ ਸਕਸੈਸ ਰੇਟ ਨਹੀਂ ਹੈਗਾ। ਹੁਣ ਜਿਹੜੇ ਲੋਕਾਂ ਦਾ ਸੁਪਨਾ ਸੀ ਆਸਟ੍ਰੇਲੀਆ ਜਾਣ ਦਾ, ਸਿਰਫ ਦਸ ਚੋਂ ਦੋ ਵੀਜ਼ੇ ਲੱਗ ਕੇ ਆ ਰਹੇ ਆ, ਈਵਨ ਕਿ ਸਾਰਾ ਕੁਝ ਜੈਨੂਅਨ ਹੋਣ ਦੇ ਬਾਵਜੂਦ ਆਸਟ੍ਰੇਲੀਆ ਦਾ ਵਾਕਈ ਸਕਸੈਸ ਰੇਟ ਨਹੀਂ ਹੈਗਾ।
ਹੂੰ
ਬਟ Canada ਦੇ ਵਿੱਚ ਅਸੀਂ ਅੱਜ ਦੀ ਡੇਟ 'ਚ ਦਸ ਚੋਂ ਦਸ ਵੀਜ਼ੇ ਲੈ ਰਹੇ ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ। ਸਿਰਫ ਇਹ ਹੈ ਕਈ ਬੱਚਿਆਂ ਨੂੰ ਜੀ ਆਈ ਸੀ ਵਧਣ ਕਰਕੇ ਥੋੜਾ ਜਿਹਾ ਲੋਡ ਵੱਧ ਲੱਗ ਰਿਹਾ ਵੀ ਮੈਂ ਇੰਨੇ, ਮੇਰਾ ਬਜਟ ਜੇ ਅੱਗੇ ਮੈਂ ਪੰਦਰਾਂ ਲੱਖ ਚਲ ਜਾਂਦਾ ਸੀ ਤੇ ਹੁਣ ਮੈਂ ਵੀਹ ਜਾਂ ਪੱਚੀ ਲੱਖ ਚ ਜਾਣਾ। ਬਟ ਇਹ ਬੱਚੇ ਨੂੰ ਸਮਝ ਹੈਗੀ ਵੀ ਇਹ ਪੈਸੇ ਮੇਰੇ ਹੀ ਹੈ, ਇਹ ਉੱਥੇ ਜਾ ਕੇ ਮੇਰੇ ਹੀ ਕੰਮ ਆਣੇ ਹੈ।
ਹੂੰ
ਜੇ ਉੱਥੇ Canada 'ਚ ਮਹਿੰਗਾਈ ਵੱਧ ਗਈ ਤਾਂ ਹੀ ਕਰਕੇ ਸਰਕਾਰ ਨੇ ਜੀ ਆਈ ਸੀ ਵਧਾਈ ਹੈ ਵੀ ਉੱਥੇ ਆ ਕੇ ਬੱਚੇ ਨੇ ਜਿੰਨੇ ਖਰਚੇ ਕਰਨੇ ਉਹਦੇ 'ਚ ਪ੍ਰੋਬਲਮ ਨਾ ਆਵੇ। ਅੱਜ Canada ਦਾ ਜਿੰਨਾ ਵਧੀਆ ਦੌਰ ਚੱਲ ਰਿਹਾ, ਅੱਜ ਤੋਂ ਸਾਲ ਬਾਅਦ ਜਾਂ ਦੋ ਸਾਲ ਬਾਅਦ ਮੇਰੀ ਗੱਲ ਨੋਟ ਕਰ ਲਓ, ਲੋਕ Canada ਦੇ ਵੀਜ਼ੇ ਲਈ ਤਰਸਣਗੇ। ਅਗਲੇ ਸਾਲ Canada ਦੇ ਵਿੱਚ ਇਲੈਕਸ਼ਨਾਂ ਹੈਗੀਆਂ, ਜੇ ਉੱਥੇ ਗਵਰਨਮੈਂਟ ਚੇਂਜ ਹੋ ਜਾਂਦੀ ਹੈ ਤੇ ਉਹ ਇਮੀਗ੍ਰੇਸ਼ਨ ਦੇ ਖਿਲਾਫ ਹੈ, ਉਹ ਇਮੀਗ੍ਰੇਸ਼ਨ ਦੇ ਹੱਕ 'ਚ ਨਹੀਂ ਹੈਗੀ, ਫਿਰ ਆਸਟ੍ਰੇਲੀਆ ਵਰਗਾ ਹਾਲ Canada ਦਾ ਹੋ ਜਾਣਾ ਹੈ।
ਜੀ ਹੂੰ
ਜਿਹੜੇ ਬੱਚੇ ਸੁਣ ਰਹੇ ਹੈ, ਜਿਹੜੇ Canada ਜਾਣਾ ਚਾਹੁੰਦੇ ਹੈ, ਸਿਰਫ ਅੱਜ ਓਵਰਆਲ ਛੇ ਬੈਂਡ ਦੀ ਰਿਕੁਆਇਰਮੈਂਟ ਹੈ, ਇਹ ਪਤਾ ਨਹੀਂ ਕਿਸੇ ਵੀ ਵੇਲੇ ਛੇ ਈਚ ਦੀ ਹੋ ਸਕਦੀ ਹੈ।
ਹੂੰ
ਅੱਜ ਅਸੀਂ ਗੈਪ ਵਾਲੇ ਬੱਚੇ ਦਾ, ਰਿਫਿਊਜ਼ਲ ਵਾਲੇ ਬੱਚੇ ਦਾ ਵੀ ਵੀਜ਼ਾ ਲੈ ਰਹੇ ਹਾਂ। ਅੱਜ ਵਰਗਾ ਟਾਈਮ ਭਾਜੀ ਕਦੇ ਨਹੀਂ ਰਹਿਣਾ। ਇਹ ਟਾਈਮ ਜਿਹੜਾ ਹੁਣ ਕੁਝ ਟਾਈਮ ਚੱਲ ਰਿਹਾ
ਪਰ ਬੱਚਾ ਤਾਂ ਹੈ ਹੀ ਨਹੀਂ ਨਾ ਮਾਰਕੀਟ 'ਚ। ਜਿਹੜੀ ਗੱਲ ਮੈਂ ਕਰ ਰਿਹਾ ਕਿ ਪੰਜਾਬੀ ਦੀ ਅਖਬਾਰ ਵੀ ਹੁਣੇ ਲਿਖ ਰਹੀ ਹੈ ਕਿ ਪੰਜਾਬੀ ਨੌਜਵਾਨ ਹੁਣ ਜਾਣਾ ਹੀ ਨਹੀਂ ਚਾਹੁੰਦਾ, ਬੱਚਾ ਹੈ ਹੀ ਨਹੀਂ ਹੈ।
ਭਾਜੀ, ਬੱਚਾ ਬਿਲਕੁਲ ਜ਼ਰੂਰ ਹੈਗਾ ਮਾਰਕੀਟ 'ਚ ਹੈਗਾ, ਸਿਰਫ ਇਹ ਹੈ ਉਹਦਾ ਬਜਟ ਘਟ ਗਿਆ। ਬਜਟ ਤਾਂ ਘੱਟ ਘਟ ਗਿਆ ਵੀ ਜੀ ਆਈ ਸੀ ਮਹਿੰਗੀ ਹੋ ਗਈ। ਮੈਨੂੰ ਹੋਰ ਕਿਹੜੇ ਕੰਟਰੀ ਦੀ ਆਪਸ਼ਨ ਦੱਸ ਦਿਓ, ਕਿਹੜਾ ਬੱਚੇ ਦਾ ਸੁਪਨਾ ਹੈਗਾ, ਮੇਰਾ ਸੁਪਨਿਆਂ ਦੇਸ਼ ਕਿਹੜਾ ਹੈਗਾ, ਮੈਂ ਕਿੱਥੇ ਜਾਵਾਂ। ਸਿਰਫ ਕੁਝ ਮਾਰਕੀਟ 'ਚ ਫੇਕ ਅਫਵਾਹਾਂ ਚੱਲੀਆਂ ਵੀ Canada 'ਚ ਕੰਮ ਨਹੀਂ ਮਿਲਦਾ। ਜਿਹੜੇ ਵੀ ਬੱਚੇ ਨੇ Canada ਜਾਣਾ, ਜੋ ਮੇਰੀ ਗਰੰਟੀ ਹੈ ਮੈਂ ਕੰਮ ਲਵਾ ਕੇ ਦਊਂਗਾ। ਜੇ ਉਹਦੇ ਲੀਗਲ ਵੀਹ ਘੰਟੇ, ਉਹਨੂੰ ਹਫ਼ਤੇ ਦੇ ਪੂਰੇ ਵੀਹ ਘੰਟੇ ਕੰਮ ਮਿਲੂਗਾ, ਮੈਂ ਗਰੰਟੀ ਕਰਦਾ। ਮੇਰੇ ਤੋਂ ਰਿਟਰਨ ਲੈ ਲਓ। ਮੈਂ ਜਿੰਨੇ ਬੱਚੇ ਭੇਜੇ ਅਜੇ ਤੱਕ ਕਿਸੇ ਨੂੰ ਕੰਮ ਦੀ ਪ੍ਰੋਬਲਮ ਨਹੀਂ ਹੈਗੀ। ਜੇ ਮੈਨੂੰ ਕੋਈ ਫੋਨ ਕਰਦਾ ਮੈਨੂੰ ਕੰਮ ਦੀ ਪ੍ਰੋਬਲਮ ਆ, ਉਹਨੂੰ ਮੈਂ ਬਾਕੀ ਬੱਚਿਆਂ ਨਾਲ ਗੱਲ ਕਰਕੇ ਦੱਸ ਦਿੰਦਾ ਵੀ ਇਸ ਜਗ੍ਹਾ ਤੇ ਚੱਲ ਜਾ, ਤੈਨੂੰ ਕੰਮ ਸੌ ਪਰਸੈਂਟ ਮਿਲੂਗਾ, ਸਿਰਫ ਉਹਦੇ ਨਾਲ ਗੱਲ ਕਰ ਲੈ, ਕੰਮ ਦੀ ਪ੍ਰੋਬਲਮ ਨਹੀਂ ਹੈਗੀ।
ਹੂੰ
ਹਾਂ, ਜਿਹੜੇ ਬੱਚੇ ਨੇ ਲੱਕ ਹੀ ਬੰਨਿਆ, ਅੜਿਆ ਹੀ ਹੈ, ਨਹੀਂ ਮੈਂ ਬਰੈਂਪਟਨ ਰਹਿ ਰਿਹਾ, ਮੈਂ ਬਰੈਂਪਟਨ ਹੀ ਰਹਿਣਾ, ਜਾਂ ਮੈਂ ਜੇ ਸਰੀ ਆ ਸਰੀ ਰਹਿਣਾ, ਜਿੱਥੇ ਪੰਜਾਬੀ ਬਹੁਤ ਜ਼ਿਆਦਾ, ਫਿਰ ਤੇ ਪ੍ਰੋਬਲਮ ਆਊਗੀ।
ਜਿੱਥੇ ਐਡਮਿਸ਼ਨ ਹੋਊਗੀ ਉੱਥੇ ਹੀ ਰਹੂਗਾ ਨਾ ਬੱਚਾ।
ਭਾਜੀ ਜ਼ਰੂਰੀ ਨਹੀਂ ਨਾ, ਹੁਣ ਬੱਚਿਆਂ ਦੀ ਸਟੱਡੀ ਕਈਆਂ ਦੀ ਖਤਮ ਹੋ ਗਈ, ਪੋਸਟ ਸਟੱਡੀ ਵਰਕ ਪਰਮਿਟ ਤੇ ਆ ਕੇ, ਫਿਰ ਜ਼ਰੂਰੀ ਥੋੜ੍ਹੀ ਹੈਗਾ ਉੱਥੇ ਰਹਿਣਾ, ਫਿਰ ਤੁਸੀਂ ਜਿੱਥੇ ਮਰਜ਼ੀ ਜਾ ਸਕਦੇ ਹੋ।
ਹੂੰ
ਤੁਹਾਡੇ ਲਈ ਤਾਂ ਸਾਰਾ Canada ਓਪਨ ਹੈ। ਔਰ ਮੈਂ ਕੋਈ ਬਹੁਤ ਜ਼ਿਆਦਾ ਦੂਰ ਤੇ ਭੇਜਦਾ ਵੀ ਨਹੀਂ ਪਿਆ ਹੈਗਾ। ਮੈਂ ਕਹਿ ਰਿਹਾ ਜਿੱਥੇ ਕੰਮ ਹੈਗਾ ਮੈਨੂੰ ਇੱਕ ਫੋਨ ਲਾਓ, ਜੇ ਤੁਹਾਡੇ ਫੁੱਲ ਟਾਈਮ ਵਰਕਿੰਗ ਰਾਈਟਸ ਹੈ, ਮੈਂ ਫੁੱਲ ਟਾਈਮ ਤੁਹਾਨੂੰ ਵਰਕ ਦਵਾਨਾ। ਸਿਰਫ ਪਿੱਛੇ ਮਾਰਕੀਟ ਦੇ ਵਿੱਚ ਕੁਝ ਨੈਗੇਟਿਵ ਨਿਊਜ਼ ਆਉਣ ਕਰਕੇ ਇਸ ਚੀਜ਼ ਦਾ ਰੌਲਾ ਬਹੁਤ ਪਿਆ, ਬਟ ਬੱਚਿਆਂ ਦੀ ਅੱਜ ਦੀ ਡੇਟ 'ਚ ਵੀ ਪਹਿਲੀ ਪ੍ਰੈਫਰੈਂਸ, ਉਹਨਾਂ ਦਾ ਸੁਪਨਾ Canada ਹੀ ਹੈ ਜਾਂ ਅਮਰੀਕਾ ਹੀ ਹੈ ਜਾਂ ਆਸਟ੍ਰੇਲੀਆ ਹੀ ਹੈ, ਹੋਰ ਕਿਸੇ ਕੰਟਰੀ ਦੀ ਪ੍ਰੈਫਰੈਂਸ ਨਹੀਂ ਹੈਗੀ ਬੱਚਿਆਂ ਦੀ।
ਹੂੰ ਮੈਂ ਤਾਂ ਇਹ ਇੰਡਸਟਰੀ ਤੁਹਾਡੀ 'ਚ ਘੁੰਮਦਾ ਰਹਿਣਾ, ਬਹੁਤ ਸਾਰੇ ਏਜੰਟ ਰੋਂਦੇ ਆ, ਕਹਿੰਦੇ ਇਹ ਤਾਂ ਮਾੜਾ ਦੌਰ ਆਇਆ, ਮਾੜਾ ਵਕਤ ਆਇਆ ਇੰਡਸਟਰੀ ਦੇ ਉੱਤੇ।
ਹੂੰ ਭਾਜੀ, ਜਿਹੜੇ ਏਜੰਟ ਗਲਤ ਕੰਮ ਕਰਦੇ ਆ ਉਹਨਾਂ ਲਈ ਮਾੜਾ ਦੌਰ ਹੈ। ਜਿਹੜੇ ਬੰਦੇ ਸਹੀ ਕੰਮ ਕਰਦੇ ਆ, ਸਾਡੇ ਕੋਲ ਅੱਜ ਵੀ ਆਫਿਸ ਚਹਿਲ ਪਹਿਲ ਹੈਗੀ ਹੈ ਪੂਰੀ। ਜਿਹੜੇ ਲੋਕਾਂ ਨੇ ਮਾਰਨੀ ਠੱਗੀ ਹੈ, ਉਹਨਾਂ ਲਈ ਮਾੜਾ ਦੌਰ ਹੈ। ਇਸ ਦੌਰ ਦੇ ਵਿੱਚ ਜਿਹੜੇ ਮਾੜੇ ਬੰਦੇ ਕੰਮ ਕਰਨ ਵਾਲੇ ਕੰਮ ਤੋਂ ਬਾਹਰ ਹੋ ਜਾਣਗੇ, ਇਹ ਤੁਹਾਨੂੰ ਮੈਂ ਲਿਖਤੀ ਦੱਸ ਰਿਹਾ। ਅੱਗੇ Canada ਦਾ ਜਿਹੜਾ ਆਪਾਂ ਵਿਜ਼ਟਰ ਵੀਜ਼ਾ ਤੇ ਵੀ ਆ ਜਾਈਏ, ਅੱਗੇ ਐਮਬੈਸੀ ਦਸ ਤੋਂ ਪੰਦਰਾਂ ਦਿਨ ਚ ਵੀਜ਼ਾ ਦੇ ਰਹੀ ਸੀ। ਹੁਣ ਇਹ ਨਹੀਂ ਵੀ ਕੋਈ ਰਿਜ਼ਲਟ ਬਹੁਤ ਜ਼ਿਆਦਾ ਨੈਗੇਟਿਵ ਹੈ, ਬਟ ਜੋ ਅੱਜ ਮਾਰਚ ਤੱਕ ਰੁਝਾਨ ਸੀ ਉਹ ਅੱਜ ਨਹੀਂ ਹੈਗਾ।
ਹੂੰ
ਹੁਣ ਐਮਬੈਸੀ ਟਾਈਮ ਲੈ ਰਹੀ ਹੈ, ਹਰ ਇੱਕ ਚੀਜ਼ ਵੈਰੀਫਾਈ ਕਰ ਲਈ ਹੈ। ਇਹਦੇ 'ਚ ਉਹ ਏਜੰਟ ਮਰਨੇ ਆ ਜਿਹੜੇ ਕਹਿੰਦੇ ਸੀ ਕੱਲਾ ਪਾਸਪੋਰਟ ਦੇ ਜਾ, ਕੁਝ ਨਹੀਂ ਚਾਹੀਦਾ।
ਹੂੰ
ਹੁਣ ਇਮੀਗ੍ਰੇਸ਼ਨ ਹਰ ਚੀਜ਼ ਚੈੱਕ ਕਰ ਰਹੀ ਹੈ, ਬੈਨ ਲਾ ਰਹੀ ਹੈ। ਅਸੀਂ ਕਦੀ ਅੱਜ ਤੱਕ ਨਹੀਂ ਕਿਹਾ ਕੱਲਾ ਪਾਸਪੋਰਟ ਚਾਹੀਦਾ।
ਅੱਛਾ।
ਅਸੀਂ ਕਹਿੰਦੇ ਆਪਣੀ ਪ੍ਰੋਫਾਈਲ ਪ੍ਰੋਪਰ ਲੈ ਕੇ ਆਓ, ਤੁਹਾਡੇ ਕੋਲ ਜੈਨੂਇਨ ਫੰਡ ਹੋਣੇ ਚਾਹੀਦੇ ਆ, ਭਾਵੇਂ ਨਵੇਂ ਹੋਣ ਪੁਰਾਣੇ ਨਾ ਹੋਣ। ਤੁਹਾਡੇ ਕੋਲ ਜੈਨੂਇਨ ਇਨਕਮ ਹੋਣੀ ਚਾਹੀਦੀ ਹੈ, ਤੁਹਾਡੀਆਂ ਆਈਟੀਆਰਸ ਹੋਣੀਆਂ ਚਾਹੀਦੀਆਂ। ਤੁਸੀਂ ਆਪਣੀ ਪ੍ਰੋਫਾਈਲ ਲੈ ਕੇ ਆਓ, ਤੁਹਾਨੂੰ ਵੀਜ਼ਾ ਲੈ ਕੇ ਦੇਵਾਂਗੇ।
ਹੂੰ
ਤੇ ਜਿਹੜੇ ਕੱਲਾ ਪਾਸਪੋਰਟ ਦਿੰਦੇ ਤਾਂ ਭਾਜੀ ਬੈਨ ਨਹੀਂ ਲੱਗਣਾ ਜੇ ਹਰ ਇੱਕ ਚੀਜ਼ ਬਣਾ ਕੇ ਲਾਈ ਹੋਈ ਹੈ। ਮਾਰਚ ਤੱਕ Canada ਦਾ ਬਹੁਤ ਵਧੀਆ ਦੌਰ ਸੀ ਵਿਜ਼ਟਰ ਵੀਜ਼ੇ ਦਾ, ਹੁਣ ਉਸ ਤੋਂ ਬਾਅਦ ਰਿਜ਼ਲਟ ਸਲੋ ਹੋ ਗਏ।
ਹੂੰ
ਅੱਜ ਮੇਰੀ ਗੱਲ ਨੋਟ ਕਰ ਲਓ, ਅੱਜ ਸ਼ੈਨਗਨ ਤੇ ਯੂਕੇ ਦਾ ਦੌਰ ਹੈ। ਜਿਹੜੇ ਬੱਚੇ ਨੇ ਸ਼ੈਨਗਨ ਤੇ ਯੂਕੇ ਜਾਣਾ, ਗਰੰਟੀ ਨਾਲ ਉਹਦਾ ਵੀਜ਼ਾ ਲਵਾ ਕੇ ਦੇਵਾਂਗੇ। ਲੱਗ ਰਿਹਾ ਰੀਸੈਂਟ ਅਸੀਂ ਕਾਫੀ ਵੀਜ਼ੇ ਲਏ ਆ।
ਵਿਜ਼ਟਰ ਜਾਂ study?
Visitor visitor Canada study ਸੌ ਪਰਸੈਂਟ ਲੈ ਰਹੇ ਆ, ਵਿਜ਼ਟਰ ਯੂਕੇ ਸ਼ੈਨਗਨ ਲੈ ਰਹੇ ਆ।
Visitor visa.
Canada ਦਾ ਵੀ ਵਿਜ਼ਟਰ ਆ ਰਿਹਾ, ਬਟ ਟਾਈਮ ਬਹੁਤ ਲੱਗ ਰਿਹਾ। ਅੱਗੇ ਜਿਹੜਾ ਕੰਮ ਦਸ ਤੋਂ ਪੰਦਰਾਂ ਦਿਨ ਚ ਹੋ ਰਿਹਾ ਸੀ, ਉਹ ਦੋ ਤੋਂ ਢਾਈ ਮਹੀਨੇ ਚ ਹੋ ਰਿਹਾ।
ਸਟੂਡੈਂਟ, ਜਿਵੇਂ ਤੁਸੀਂ ਇਹ ਗੱਲ ਕਹੀ ਵੀ ਇਹ ਦੌਰ ਹੈ ਕਿ ਜਿਹੜਾ ਫਰਾਡ ਏਜੰਟ ਹੈ ਉਹ ਰਹਿਣਾ ਨਹੀਂ ਮਾਰਕੀਟ 'ਚ, ਚੰਗਾ ਹੀ ਰਹਿ ਜਾਊਗਾ। ਸਟੂਡੈਂਟ ਵੀ ਤਾਂ ਦੋ ਤਰ੍ਹਾਂ ਦਾ ਆਇਆ ਨਾ ਤੁਹਾਡੇ ਕੋਲੇ। ਇੱਕ ਉਹ ਆਇਆ ਜਿਹਦੇ ਕੋਲੇ ਨਾ ਬੈਂਡ ਸੀ, ਨਾ ਇਕਨੋਮਿਕਸ ਚੰਗੀ ਸੀ ਉਹਦੀ, ਨਾ ਫਾਈਨੈਂਸਸ ਚੰਗੇ ਸੀ। ਉਹ ਕਹਿੰਦਾ ਨਹੀਂ ਮੈਨੂੰ ਤਾਂ ਪਤਾ ਨਹੀਂ, ਲਵਾ ਕੇ ਦਿਓ। ਫਿਰ ਏਜੰਟ ਕਹਿੰਦਾ ਕਿ ਹਾਂ ਕੋਈ ਨਹੀਂ, ਕੱਢਦੇ ਆ ਕੋਈ ਕਾਰਡ ਇਹਦੇ ਚੋਂ, ਕੋਈ ਸੱਪ ਕੱਢ ਕੇ ਦਿੰਨੇ ਆ ਤੁਹਾਨੂੰ ਕਾਰਡ।
ਭਾਜੀ, ਉਹ ਏਜੰਟ ਇਹ ਕਾਰਡ ਕਰਦੇ ਆ, ਉਹਦਾ ਸੁਪਨਾ ਹੈਗਾ ਉਹਨੇ Canada ਜਾਣਾ, ਬਟ ਏਜੰਟ ਨੂੰ ਪਤਾ ਇਹਦੀ ਪ੍ਰੋਫਾਈਲ ਐਲੀਜੀਬਲ ਨਹੀਂ ਹੈਗੀ, ਉਹਨੇ ਆਪਣਾ ਲੱਖ ਦੋ ਲੱਖ ਬਣਾ ਲੈਣਾ। ਭਾਜੀ ਭਾਜੀ ਆਣਾ ਹੀ ਨਹੀਂ, ਓਵਰਆਲ ਛੇ ਬੈਂਡ ਤੇ ਵੀਜ਼ਾ ਆ ਜਾਣਾ, ਮੈਂ ਲੈ ਦੂੰਗਾ।
ਵੀਜ਼ਾ ਫਿਰ ਵੀ ਨਹੀਂ ਆਉਣਾ। ਤਾਂ ਜੇ ਇਹ ਬਹੁਤ ਕਲੀਅਰ ਹੈ ਵੀ ਜਿਹੜੀ ਪ੍ਰੋਫਾਈਲ, ਜਿਹੜੀ ਰਿਕੁਆਇਰਮੈਂਟ ਹੈ ਉਹ ਹੈ ਤਾਂ ਵੀਜ਼ਾ ਆਊਗਾ, ਨਹੀਂ ਤਾਂ ਨਹੀਂ ਆਊਗਾ।
ਇੱਕ ਮੋਡਿਊਲ ਚ ਘੱਟ ਹੈ। ਬਿਲਕੁਲ ਭਾਜੀ ਭਾਜੀ ਉਹ ਹੈ ਤੇ ਵੀਜ਼ਾ ਆਊਗਾ, ਨਹੀਂ ਤੇ ਨਹੀਂ ਆਊਗਾ। ਭਾਜੀ, ਲੋਕਾਂ ਦੇ ਆਫਿਸ ਖਾਲੀ ਪਏ ਆ, ਸਾਡੇ ਕੋਲ ਅੱਜ ਵੀ ਪੂਰੀ ਚਹਿਲ ਪਹਿਲ ਹੈ।
ਪਰ ਇਹ ਹੁੰਦਾ ਨਾ ਵੀ ਜਿਵੇਂ ਮੰਨ ਲਓ ਤੁਹਾਡੇ ਕੋਲੇ ਕੋਈ ਆਇਆ, ਤੁਸੀਂ ਜਵਾਬ ਦੇਤਾ ਵੀ ਨਹੀਂ ਅਸੀਂ ਨਹੀਂ ਲਵਾ ਸਕਦੇ, ਅਗਲਾ ਕਹਿੰਦਾ ਯਾਰ ਇਹਨੂੰ ਤਾਂ ਕੰਮ ਹੀ ਨਹੀਂ ਕਰਨਾ ਆਉਂਦਾ, ਫਲਾਨਾ ਤਾਂ ਕਹਿੰਦਾ ਸੀਗਾ ਮੈਂ ਲਵਾ ਦੂੰਗਾ, ਕੋਈ ਗੱਲ ਨਹੀਂ ਮੇਰੇ ਕੋਲੇ ਆ ਜਾਇਆ ਜੇ ਤੁਸੀਂ।
ਤੇ ਭਾਜੀ ਉਹਨਾਂ ਨੂੰ ਅਕਲ ਆ ਜਾਂਦੀ ਹੈ ਨਾ, ਜਦੋਂ ਉਹਨਾਂ ਦਾ ਲੱਖ ਦੋ ਲੱਖ ਚਾਰ ਲੱਖ ਖਰਾਬ ਹੋ ਜਾਂਦਾ, ਨਾਲ ਰਿਫਿਊਜ਼ਲ ਹੱਥ 'ਚ ਆ ਜਾਂਦੀ ਹੈ, ਅਕਲ ਆ ਜਾਂਦੀ ਵੀ ਉਹ ਸਹੀ ਕਹਿੰਦਾ ਸੀ, ਉਹ ਬਾਅਦ ਚ ਪਤਾ ਲੱਗਦਾ। ਹੁਣ ਭਾਜੀ ਐਦਾਂ ਦਾ ਦੌਰ ਹੈ, ਹੁਣ ਕਲਾਇੰਟ ਨੂੰ ਵੀ ਪਤਾ ਹੈ ਜੇ ਛੇ ਬੈਂਡ ਹੈਗੇ ਆ ਤੇ ਮੇਰਾ ਵੀਜ਼ਾ ਆਣਾ, ਨਹੀਂ ਤੇ ਨਹੀਂ ਆਣਾ। ਜੇ ਉਹ ਕਿਤੋਂ ਫਾਈਲ ਲਵਾ ਰਿਹਾ ਤਾਂ ਉਹਦੀ ਰਿਫਿਊਜ਼ਲ ਹੀ ਆਣੀ ਹੈ, ਉਹਦਾ ਵੀਜ਼ਾ ਨਹੀਂ ਆਣਾ ਹੈਗਾ।
ਹੂੰ
ਜਾਂ ਆਪ ਆਪਣਾ ਕੰਟਰੀ ਚੇਂਜ ਕਰ ਲਵੇ, ਮੈਂ ਕਿਸੇ ਹੋਰ ਕੰਟਰੀ ਜਾਣਾ, ਜੇ ਕਿਤੇ ਹੋਰ ਐਲੀਜੀਬਿਲਟੀ ਬਣਦੀ ਹੈ, ਉੱਥੇ ਹਿਸਾਬ ਨਾਲ ਪੜ। ਭਾਜੀ, ਅਸੀਂ ਜੇ ਸਹੀ ਗਾਈਡ ਕਰਦੇ ਹਾਂ, ਲੋਕ ਕਈ ਚੀਜ਼ ਇਹ ਵੀ ਸੋਚਦੇ, ਸਾਨੂੰ ਵੀ ਕਹਿੰਦੇ ਤੁਹਾਨੂੰ ਕੰਮ ਨਹੀਂ ਕਰਨਾ ਆਉਂਦਾ, ਬਟ ਸਾਨੂੰ ਪਤਾ ਹੁੰਦਾ ਇਹਦਾ ਵੀਜ਼ਾ ਨਹੀਂ ਆਣਾ, ਅਸੀਂ ਕੇਸ ਮਨਾ ਕਰ ਦਿੰਦੇ, ਨਹੀਂ ਫੜਦੇ। ਅਸੀਂ ਹਰ ਕੇਸ ਨਹੀਂ ਫੜਦੇ। ਸਾਨੂੰ ਜਿਹੜੇ ਦਸ ਚੋਂ ਪੰਜ ਸੱਤ ਕੇਸ ਐਲੀਜੀਬਲ ਲੱਗਦੇ, ਅਸੀਂ ਉਹੀ ਚੱਕਦੇ ਹਾਂ। ਸਾਰੇ ਚੱਕਣ 'ਚ ਸਾਡਾ ਕੀ ਜਾਂਦਾ? ਅਸੀਂ ਪੈਸੇ ਪਹਿਲਾਂ ਠੱਗਣੇ ਨਹੀਂ ਨਾ ਹੈਗੇ ਅਗਲੇ ਕੋਲੋਂ, ਅਸੀਂ ਤਾਂ ਪੈਸੇ ਲੈਣੇ ਹੀ ਬਾਅਦ ਚ।
ਹੂੰ
ਅਸੀਂ ਉਹ ਪ੍ਰੋਫਾਈਲ ਲਈਏ ਹੀ ਕਿਉਂ ਜਿਹਦਾ ਕੰਮ ਨਹੀਂ ਹੋਣਾ ਹੈਗਾ?
ਤੁਹਾਨੂੰ ਆਈਡੀਆ ਹੋ ਜਾਂਦਾ ਵੀ ਇਹ ਇਹਦਾ ਵੀਜ਼ਾ ਆਉਣਾ, ਇਹਦਾ ਨਹੀਂ ਆਉਣਾ।
ਭਾਜੀ ਬਿਲਕੁਲ, ਸਾਨੂੰ ਦੇਖ ਕੇ ਪਤਾ ਲੱਗ ਜਾਂਦਾ।
ਸ਼ੈਨਗਨ ਦਾ ਜਿਹੜਾ ਵਿਜ਼ਟਰ ਕਹਿ ਰਹੇ ਹੋ, ਉਹਦੀ ਰਿਕੁਆਇਰਮੈਂਟ ਕੀ ਹੈ?
ਭਾਜੀ, ਵਿਜ਼ਟਰ ਪੂਰੇ ਵਰਲਡ ਵਿੱਚ ਕਿਸੇ ਵੀ ਕੰਟਰੀ ਬੰਦੇ ਦੀ, ਚਾਹੇ ਉਹ ਫਾਰਮਰ ਹੈ, ਚਾਹੇ ਉਹ ਬਿਜ਼ਨਸ ਕਰਦਾ, ਚਾਹੇ ਉਹ ਜੌਬ ਕਰਦਾ, ਹਰ ਇੱਕ ਚੀਜ਼ ਉਹਦੇ ਕੋਲ ਡਾਕੂਮੈਂਟ ਪੂਰੇ ਹੋਣੇ ਚਾਹੀਦੇ ਆ, ਆਈਟੀਆਰਸ ਹੋਣੀਆਂ ਚਾਹੀਦੀਆਂ, ਫੰਡ ਹੋਣੇ ਚਾਹੀਦੇ ਪੰਜ ਸੱਤ ਲੱਖ ਰੁਪਏ ਦੇ, ਕੋਈ ਬਹੁਤ ਜ਼ਿਆਦਾ ਫੰਡ ਨਹੀਂ।
ਹੂੰ
ਈਵਨ ਯੂਕੇ ਦਾ ਵਿਜ਼ਟਰ ਵੀਜ਼ਾ ਮੈਂ ਤਿੰਨ ਤੋਂ ਚਾਰ ਲੱਖ ਦੇ ਜੈਨੂਇਨ ਫੰਡ 'ਚ ਵੀ ਲਵਾ ਦੂੰਗਾ, ਠੀਕ ਹੈ। ਹੁਣ ਕਈ ਕੀ ਕਰਦੇ ਆ ਮਾਰਕੀਟ ਦੇ ਵਿੱਚ ਲੋਕ, ਫੰਡ ਵੀ ਤਾਂ ਇਹਦੇ ਮੈਂ ਸ਼ੋਅ ਕਰਾ ਦੂੰਗਾ, ਅੰਬੈਸੀ ਕੱਲੀ ਕੱਲੀ ਚੀਜ਼ ਵੈਰੀਫਾਈ ਕਰਦੀ ਹੈ, ਕੱਲਾ ਪਾਸਪੋਰਟ ਫੜਾ ਜਾ।
ਹੂੰ ਵੀ ਕੱਲਾ ਪਾਸਪੋਰਟ ਫੜਾ ਜਾ ਮੈਨੂੰ, ਲਵਾ ਦਾਂਗੇ ਵੀਜ਼ਾ ਤੇਰਾ।
ਭਾਜੀ, ਅਸੀਂ ਇਦਾਂ ਦਾ ਕੋਈ ਕੰਮ ਨਹੀਂ ਕਰਦੇ, ਸਾਨੂੰ ਤਾਂ ਡਾਕੂਮੈਂਟ ਚਾਹੀਦੇ ਹੀ ਹੈ, ਅਸੀਂ ਤਾਂ ਤਾਂ ਹੀ ਕੰਮ।
ਬੈਂਕ ਡੀਟੇਲ ਸਾਰੀਆਂ, ਜੇ ਬੈਂਕ ਬੈਲੈਂਸ ਕੀ ਹੈ ਬੰਦੇ ਦਾ, ਆਈਟੀਆਰਸ ਕਿੰਨੀਆਂ, ਤਿੰਨ ਆਈਟੀਆਰਸ ਮਿਨੀਮਮ ਪਿਛਲੀਆਂ, ਦੋ ਤੋਂ ਤਿੰਨ ਆਈਟੀਆਰਸ, ਇਹ ਲਾਜ਼ਮੀ ਡਾਕੂਮੈਂਟ ਨੇ ਬੰਦੇ ਦੇ।
ਹਾਂ, ਦੋ ਤੋਂ ਤਿੰਨ ਆਈਟਮਸ ਮਿਨੀਮਮ ਚਾਹੀਦੀਆਂ ਬਿਲਕੁਲ। ਹਾਂ, ਬਾਕੀ ਜੇ ਅਗਲੇ ਕੋਲ ਹੈ, ਸੀਏ ਰਿਪੋਰਟ ਚਾਹੀਦੀ ਹੈ।
ਟਰੈਵਲ ਕੀਤਾ, ਜਿਵੇਂ ਤੁਸੀਂ ਪਿਛਲੇ ਇੰਟਰਵਿਊ 'ਚ ਕਿਹਾ ਸੀਗਾ ਕਿ ਬੰਦਾ ਟਰੈਵਲ ਕੀਤਾ ਹੋਵੇ।
ਭਾਜੀ ਦੇਖੋ, ਭਾਜੀ ਪਲੱਸ ਤੇ ਹੈ ਹੀ ਹੈ, ਜਿਹੜਾ ਬੰਦਾ ਟਰੈਵਲਡ ਆ ਉਹਦਾ ਸਕਸੈਸ ਰੇਟ ਨੱਬੇ ਪਚਾਨਵੇਂ ਪਰਸੈਂਟ ਆ, ਉਹਦਾ ਵੀਜ਼ਾ ਨਹੀਂ ਰਿਫਿਊਜ਼ ਹੁੰਦਾ।
ਹੂੰ
ਜੇ ਆਪਣੇ ਕੋਲ ਕੋਈ ਜੈਨੂਇਨ ਵੈਲਿਡ ਰੀਜ਼ਨ ਨਹੀਂ ਹੈਗਾ, ਅਸੀਂ ਜੈਨੂਇਨ ਟਰੈਵਲਰ ਨਹੀਂ ਹੈਗੇ, ਤਾਂ ਫਿਰ ਪੰਜਾਹ ਪੰਜਾਹ ਚਾਂਸ ਹੈ।
ਆਪਾਂ ਦੋ ਕੁ ਮਹੀਨੇ, ਡੇਢ ਮਹੀਨਾ ਪਹਿਲਾਂ ਇੰਟਰਵਿਊ ਕੀਤਾ, ਤੁਸੀਂ ਉਦੋਂ ਇਹ ਜ਼ਿਕਰ ਕਰ ਰਹੇ ਸੀ ਮੈਂ Canada ਦਾ ਵੀ ਵਿਜ਼ਟਰ ਵੀਜ਼ਾ ਸ਼ੋਰ ਸ਼ਾਰਟ ਆਓ, ਪ੍ਰੋਫਾਈਲ ਚੰਗੀ ਹੈ। ਤਾਂ ਅੱਜ ਤੁਸੀਂ ਗੱਲ ਤੋਂ ਬਿਲਕੁਲ ਪਲਟੀ ਗਏ ਹੋ ਕਿ Canada ਦਾ ਵਿਜ਼ਟਰ ਵੀਜ਼ਾ ਔਖਾ ਹੋ ਗਿਆ। ਇਹ ਮਹੀਨੇ 'ਚ ਕੀ ਇਹੋ ਜਿਹਾ ਬਦਲ ਗਿਆ?
ਭਾਜੀ ਭਾਜੀ ਮੈਂ ਔਖਾ ਹੋਇਆ ਨਹੀਂ ਕਿਹਾ। ਅਕਤੂਬਰ ਤੋਂ ਲੈ ਕੇ ਮਾਰਚ ਤੱਕ Canada ਵਿਜ਼ਟਰ ਵੀਜ਼ਾ ਦਾ ਗੋਲਡਨ ਟਾਈਮ ਸੀ, ਦਸ ਤੋਂ ਪੰਦਰਾਂ ਦਿਨ ਚ ਰਿਜ਼ਲਟ ਆ ਰਿਹਾ ਸੀ, ਰਿਜ਼ਲਟ ਬਹੁਤ ਫਾਸਟ ਸੀ। ਅੱਜ ਦੀ ਡੇਟ 'ਚ ਅੰਬੈਸੀ ਪੋਰਟਲ ਦੇ ਉੱਤੇ ਸ਼ੋ ਹੁੰਦਾ ਦੋ ਤੋਂ ਢਾਈ ਮਹੀਨੇ ਲੈ ਰਹੀ ਹੈ, ਅੰਬੈਸੀ ਆਪ ਟਾਈਮ ਲੈ ਰਹੀ ਹੈ।
ਹੂੰ
ਮੈਂ ਨਹੀਂ ਕਿਹਾ ਵੀ ਨੈਗੇਟਿਵ ਹੈਗਾ ਬਹੁਤ, ਇਹ ਨਹੀਂ ਹੈਗਾ ਵੀ ਮੇਰੀਆਂ ਕੋਈ ਬਹੁਤ ਜ਼ਿਆਦਾ ਰਿਫਿਊਜ਼ਲਸ ਆ ਰਹੀਆਂ। ਮੈਂ ਉਹ ਕੰਮ ਤੇ ਫੜਦਾ ਨਹੀਂ ਹੈਗਾ, ਲੋਕਾਂ ਦੀਆਂ ਰਿਫਿਊਜ਼ਲਸ ਬਹੁਤ ਆ ਰਹੀਆਂ। ਉਹਨਾਂ ਨੇ ਲੈਣਾ ਇਕੱਲਾ ਪਾਸਪੋਰਟ ਆ, ਹੋਰ ਲੈਣਾ ਹੀ ਕੁਝ ਨਹੀਂ, ਉਹਨਾਂ ਨੂੰ ਡਾਕੂਮੈਂਟ ਕੁਝ ਨਹੀਂ ਚਾਹੀਦਾ।
ਹੂੰ
ਅੱਜ Canada ਹਰ ਇੱਕ ਚੀਜ਼ ਵੈਰੀਫਾਈ ਕਰਦੀ ਪਈ ਹੈ। ਆਪਾਂ ਡਾਕੂਮੈਂਟ ਸਾਰੇ ਲੈਣੇ ਆ, ਉਹੀ ਸਾਰੇ ਜੈਨੂਇਨਲੀ ਲਗਾਣੇ ਆ। ਅੱਜ ਅੰਬੈਸੀ ਟਾਈਮ ਲੈ ਰਹੀ ਹੈ, ਬਟ ਸਾਡਾ ਰਿਜ਼ਲਟ ਨੈਗੇਟਿਵ ਨਹੀਂ ਹੈਗਾ, ਰਿਜ਼ਲਟ ਪੋਜ਼ਿਟਿਵ ਹੈ। ਹਾਂ, ਬਟ ਵੀਜ਼ਾ ਜਿਹੜਾ ਦਸ ਤੋਂ ਪੰਦਰਾਂ ਦਿਨ ਚ ਆ ਰਿਹਾ ਸੀ, ਉਹ ਨਹੀਂ ਆ ਰਿਹਾ ਨਾ, ਉਸ ਨੂੰ ਟਾਈਮ ਲੈ ਰਿਹਾ ਹੁਣ।
ਪਰ ਆ ਤਾਂ ਰਿਹਾ ਕਿ ਨਹੀਂ ਆ ਰਿਹਾ?
ਬਿਲਕੁਲ ਬਿਲਕੁਲ ਆ ਰਿਹਾ ਭਾਜੀ। ਜੇ ਆਪਾਂ ਜੈਨੂਇਨ, ਇੱਕ ਚੀਜ਼ ਹੈ, ਜੇ ਆਪਾਂ ਕੱਲਾ ਪਾਸਪੋਰਟ ਜਿਹੜਾ ਏਜੰਟ ਲੈ ਰਿਹਾ, ਬਾਕੀ ਸਾਰੇ ਡਾਕੂਮੈਂਟ ਆਪ ਬਣਾ ਕੇ ਲਾ ਰਿਹਾ, ਉਹਦਾ ਨਹੀਂ ਆ ਰਿਹਾ। ਜਿਹੜਾ ਡਾਕੂਮੈਂਟ ਜਿਹੜਾ ਏਜੰਟ ਤੁਹਾਡੇ ਕੋਲੋਂ ਸਾਰੇ ਡਾਕੂਮੈਂਟ ਲੈ ਰਿਹਾ, ਫੰਡ ਵੀ ਲੈ ਰਿਹਾ, ਆਈਟੀਆਰ ਵੀ ਲੈ ਰਿਹਾ, ਬਿਜ਼ਨਸ ਦੇ ਪ੍ਰੂਫ ਲੈ ਰਿਹਾ, ਜੌਬ ਦੇ ਪ੍ਰੂਫ ਲੈ ਰਿਹਾ, ਜਿਹੜਾ ਤੁਹਾਡੀ ਹਰ ਇੱਕ ਚੀਜ਼ ਲੈ ਰਿਹਾ, ਉਹਦਾ ਸਕਸੈਸ ਰੇਟ ਰਹੇਗਾ। ਜੀ ਡਾਕੂਮੈਂਟੇਸ਼ਨ ਜੈਨੂਇਨ ਆ, ਵੀਜ਼ਾ ਕਿਉਂ ਨਹੀਂ ਆਇਆ? ਤੁਹਾਨੂੰ ਇੱਕ ਸਵਾਲ ਆ।
ਪਹਿਲਾਂ ਵੈਰੀਫਾਈ ਨਹੀਂ ਕਰ ਰਹੀ ਸੀ ਐਮਬੈਸੀ,
ਪਹਿਲਾਂ ਘੱਟ ਕਰ ਰਹੀ ਸੀ, ਪਹਿਲਾਂ ਨਹੀਂ ਕਰ ਰਹੀ ਸੀ, ਹੁਣ ਇਸ ਵੇਲੇ ਕਾਫੀ ਵੈਰੀਫਿਕੇਸ਼ਨ, ਬਿਲਕੁਲ ਵੈਰੀਫਿਕੇਸ਼ਨ ਬਹੁਤ ਜ਼ਿਆਦਾ ਗਿਆ।
ਹੁਣ ਵੈਰੀਫਾਈ ਕਰ ਰਹੀ ਹੈ। ਤਾਂ ਕੀ ਜਿਹੜੇ ਮੰਨ ਲਓ ਲੋਕ ਜਾਲੀ ਕਾਗਜ਼ ਲਾ ਰਹੇ ਹੈ, ਕੋਈ ਆਈਟੀਆਰਾਂ, ਬੈਂਕ ਦੇ ਬੈਲੈਂਸਸ ਜਾਲੀ ਲਾ ਰਹੇ ਆ, ਉਹ ਬੈਨ ਵੀ ਹੋ ਸਕਦੇ?
ਹਾਂ, ਬਿਲਕੁਲ ਹੋ ਸਕਦਾ ਭਾਜੀ, ਕਿਉਂ ਨਹੀਂ ਹੋ ਸਕਦਾ?
ਜੇ ਅਗਲੇ ਵੈਰੀਫਾਈ ਕਰ ਰਹੇ ਆ ਕੋਈ ਵੀ ਚੀਜ਼, ਤੁਸੀਂ ਮਿਸ ਰਿਪਰੈਜ਼ੈਂਟੇਸ਼ਨ ਦਿੰਦੇ ਹੋ, ਅਗਲੇ ਪੰਜ ਸਾਲ ਦਾ ਬੈਨ ਲਾ ਦਿੰਦੇ ਆ ਚੱਕ।
ਜਿਹੜਾ ਸ਼ੈਨਗਨ ਦਾ ਰੁਝਾਨ ਹੈ, ਇਹ ਵੱਧ ਰਿਹਾ ਤੁਹਾਨੂੰ ਲੱਗਦਾ?
ਭਾਜੀ ਸ਼ੈਨ
ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ Canada ਕੰਪੈਰੀਟਿਵਲੀ ਹੁਣ, ਔਰ ਦੋ ਸਾਲਾਂ ਨੂੰ ਤਾਂ Canada, ਤੁਸੀਂ ਜੇ ਸਰਕਾਰ ਬਦਲ ਗਈ ਤਾਂ ਬਹੁਤ ਹੀ ਹਾਲਾਤ ਬਦਲ ਜਾਣਗੇ।
ਭਾਜੀ ਮੇਰੀ ਪ੍ਰੈਡਿਕਸ਼ਨ ਹੈ ਭਾਜੀ, ਜੋ ਜਿੰਨਾ
ਤੁਸੀਂ ਆਸਟ੍ਰੇਲੀਆ ਬਾਰੇ ਕਹਿ ਰਹੇ ਹੋ ਕਿ ਆਸਟ੍ਰੇਲੀਆ ਹੁਣ ਦਸ ਚੋਂ ਦੋ ਵੀਜ਼ੇ ਹੈ, ਕੀ ਸ਼ੈਨਗਨ ਇੱਕ ਹੌਟ ਫੇਵਰਿਟ ਬਣ ਜੂ?
ਭਾਜੀ ਮਾਰਕੀਟ ਹਾਂ ਭਾਜੀ ਭਾਜੀ ਸ਼ੈਨਗਨ ਦੀ ਨਾ ਸਿਚੁਏਸ਼ਨ ਅਲੱਗ ਹੈ। ਸ਼ੈਨਗਨ ਚ ਸਤਾਈ ਕੰਟਰੀਆਂ ਆਉਂਦੀਆਂ ਅੱਜ ਦੀ ਡੇਟ 'ਚ, ਜਿਹਦੇ 'ਚ ਬੱਚਾ ਜਿੱਥੇ ਚਾਹੇ ਉੱਥੇ ਸੈਟਲ ਹੋ ਸਕਦਾ। ਸ਼ੈਨਗਨ ਇੱਕ ਕਿਸਮ ਦਾ ਇੱਕ ਕੰਟਰੀ ਥੋੜ੍ਹੀ ਹੈ, ਉਹਦੇ 'ਚ ਸਤਾਈ ਕੰਟਰੀਆਂ ਹੈਗੀਆਂ। ਜਿਹੜਾ ਬੱਚਾ ਜਿੱਥੇ ਵੀ ਸੈਟਲ ਹੋਣਾ ਚਾਹੁੰਦਾ ਉੱਥੇ ਹੋ ਸਕਦਾ। ਦੇਖੋ, ਬੱਚਿਆਂ ਦੀ ਚੋਇਸ Canada ਹੀ ਹੈ, ਪਹਿਲੀ ਪ੍ਰੈਫਰੈਂਸ ਯੂ ਐਸ ਏ ਹੈ, Canada, ਆਸਟ੍ਰੇਲੀਆ ਇਹੀ ਹੈ।
ਪਰ ਪਹਿਲੀ ਪ੍ਰੈਫਰੈਂਸ Canada.
ਆਸਟ੍ਰੇਲੀਆ ਤਾਂ ਇਸ ਵੇਲੇ ਕੰਮ ਹੋ ਨਹੀਂ ਰਿਹਾ। Canada ਅੱਜ ਛੇ ਓਵਰਆਲ ਛੇ ਬੈਂਡ ਦੇ ਨਾਲ ਚਾਹੇ ਗੈਪ ਵੱਧ, ਅਸੀਂ ਵੀਜ਼ਾ ਲੈ ਪਾ ਰਹੇ ਹਾਂ, ਬਟ ਕੱਲ ਨੂੰ ਜੇ ਸਰਕਾਰ ਚੇਂਜ ਹੋ ਜਾਂਦੀ ਹੈ ਤੇ ਆਸਟ੍ਰੇਲੀਆ ਵਾਲਾ ਹਾਲ ਬਿਲਕੁਲ ਹੋ ਸਕਦਾ ਵੀ ਦਸ ਚ ਦੋ ਵੀਜ਼ੇ ਆਇਆ ਕਰਨਗੇ।
ਉਹ ਪ੍ਰਮੋਟ ਕਰਨ ਵਾਲੇ ਤਾਂ ਆਸਟ੍ਰੇਲੀਆ ਦੀਆਂ ਐਡਾਂ ਵੀ ਲਾਈ ਜਾਂਦੇ ਕਿ ਆਓ ਆਸਟ੍ਰੇਲੀਆ ਦਾ ਵੀਜ਼ਾ ਲੈ ਕੇ ਦਿੰਨੇ ਆ।
ਵਧੀਆ ਪ੍ਰੋਫਿਟ ਹੋ ਤੇ ਭਾਜੀ ਉਹਨਾਂ ਨੂੰ ਵੀਜ਼ਾ ਨਹੀਂ ਨਾ ਹੈਗਾ ਦਿਖਾਉਣ ਨੂੰ। ਪ੍ਰਮੋਟ ਕਰਕੇ ਜੇ ਆਪਾਂ ਪੈਸੇ ਹੀ ਬਣਾਉਣੇ ਆ, ਕੰਮ ਤੇ ਹੋ ਨਹੀਂ ਰਿਹਾ। ਕੰਮ ਦਸ ਚੋਂ ਦੋ ਦਾ ਤੇ ਹੋ ਵੀ ਰਿਹਾ, ਬਾਕੀ ਤੇ ਹੋ ਨਹੀਂ ਰਿਹਾ। ਅੱਠ ਕਲਾਇੰਟਾਂ ਦਾ ਰਿਫਿਊਜ਼ ਵੀ ਹੋ ਰਹੇ ਆ।
ਪਰ ਜੈਨੂਅਨ ਸਟੂਡੈਂਟ ਤਾਂ ਆਸਟ੍ਰੇਲੀਆ ਜਾ ਰਿਹਾ ਹੈ ਨਾ,
ਭਾਜੀ ਦਸ ਚੋਂ ਦੋ ਵੀਜ਼ੇ ਆ ਰਹੇ, ਜੈਨੂਇਨ ਸਟੂਡੈਂਟ ਦੀ ਗੱਲ ਕਰ ਰਹੇ ਆ, ਜਿਹਦਾ ਗੈਪ ਨਹੀਂ ਹੈਗਾ, ਫੰਡਸ ਵੀ ਜੈਨੂਇਨ ਹੈ, ਫੀਸ ਵੀ ਜੈਨੂਇਨਲੀ ਪੇ ਕੀਤੀ ਹੈ, ਉਸ ਦੇ ਬਾਵਜੂਦ ਦਸ ਚੋਂ ਦੋ ਜਾਂ ਤਿੰਨ ਪੋਜ਼ਿਟਿਵ ਰਿਜ਼ਲਟ ਹੈ
ਤਾਂ ਆਸਟ੍ਰੇਲੀਆ ਬਹੁਤ ਕਲੀਅਰ ਹੈ ਸਟੂਡੈਂਟ ਨੂੰ ਲੈ ਕੇ, ਇੰਡੀਅਨ ਸਟੂਡੈਂਟ ਨੂੰ ਲੈ ਨਹੀਂ ਰਹੇ।
ਭਾਜੀ, ਬਿਲਕੁਲ ਬਹੁਤ ਕਲੀਅਰ ਹੈ। ਹਾਂ, ਇੰਡੀਅਨ ਸਟੂਡੈਂਟ ਨੂੰ ਜ਼ਿਆਦਾ ਨਹੀਂ ਕਰ ਰਹੇ
Canada ਤੁਸੀਂ ਕਹਿ ਰਹੇ ਹੋ ਸਟੂਡੈਂਟ, ਮੌਂਟਰੀਅਲ ਦਾ ਵੀ ਜਿਵੇਂ ਪਿਛਲੇ ਦਿਨਾਂ 'ਚ ਮੈਂ ਬਹੁਤ ਸਾਰੀਆਂ ਇੰਟਰਵਿਊਜ਼ ਵੀ ਸੁਣੀਆਂ, ਕਈ ਏਜੰਟਸ ਨੇ ਇਹ ਗੱਲ ਕਹੀ ਕਿ ਫ੍ਰੈਂਚ ਸਿੱਖੋ ਇੱਕ ਤਾਂ, ਦੂਜਾ ਮੌਂਟਰੀਅਲ ਚਲੇ ਜਾਓ, ਜੀ ਆਈ ਸੀ ਵੀ ਘੱਟ ਹੈ ਕਹਿੰਦੇ ਉੱਥੇ।
ਭਾਜੀ। ਇੱਕ ਜੀ ਆਈ ਸੀ ਘੱਟ ਹੈ, ਦੂਸਰਾ ਤੁਸੀਂ ਫ੍ਰੈਂਚ ਸਿੱਖੋਗੇ ਤੁਹਾਨੂੰ ਗਵਰਨਮੈਂਟ ਵੱਲੋਂ ਉਹਦੇ ਪੈਸੇ ਮਿਲਣਗੇ, ਤੀਸਰਾ ਕੰਮ ਦੀ ਕੋਈ ਪ੍ਰੋਬਲਮ ਨਹੀਂ ਹੈਗੀ।
ਹੂੰ,
ਕੋਈ ਬੱਚਾ ਕਿਸੇ ਨੇ ਜਾਣਾ, ਕੋਈ ਗਿਆ ਹੋਇਆ, ਮੈਨੂੰ ਫੋਨ ਕਰੇ, ਮੈਂ ਸੌ ਪਰਸੈਂਟ ਕੰਮ ਲੈ ਕੇ ਦਊਂ
ਗਰੰਟੀ ਹੈ।
ਭਾਜੀ, ਬਿਲਕੁਲ ਗਾਰੰਟੀ ਹੈ ਭਾਜੀ। ਚਲੋ ਮੈਂ ਤੇ ਜਿਹੜਾ ਭੇਜਣਾ ਉਹਦੀ ਗਾਰੰਟੀ ਤੇ ਚੱਕ ਰਿਹਾ, ਜੇ ਕੋਈ ਆਲਰੇਡੀ ਵੀ ਗਿਆ ਹੋਇਆ ਕਿਤੇ, ਮੈਨੂੰ ਉਹ ਵੀ ਫੋਨ ਕਰ ਲਵੇ, ਮੈਂ ਉਹਨੂੰ ਵੀ ਕੰਮ ਤੇ ਲਵਾ ਦੂੰ
ਹੂੰ, ਜਿਵੇਂ ਤੁਸੀਂ ਪਹਿਲਾਂ ਕਹਿੰਦੇ ਵੀਜ਼ਾ ਨਾ ਲੱਗੇ ਤਾਂ ਪੈਸੇ ਪੱਲਿਓ ਦੇਊਂਗਾ ਮੈਂ,
ਭਾਜੀ। Canada ਸਟੱਡੀ ਵੀਜ਼ਾ ਭਾਜੀ, ਰਿਜ਼ਲਟ ਵੀ ਦਸ ਤੋਂ ਪੰਦਰਾਂ ਦਿਨ ਚ ਆ ਰਿਹਾ। ਪੰਜਾਹ ਹਜ਼ਾਰ ਰੁਪਈਆ ਪੱਲਿਓ ਦੂੰਗਾ ਜਿਹਦਾ ਵੀਜ਼ਾ ਨਾ ਲੈ ਕੇ ਦੇ ਸਕਿਆ। ਓਵਰਆਲ ਛੇ ਬੈਂਡ ਚਾਹੀਦੇ ਆ, ਪੀਟੀਈ ਓਵਰਆਲ ਸੱਠ ਚਾਹੀਦੇ ਆ, ਪਲੱਸ ਟੂ ਹੋਵੇ, ਗ੍ਰੈਜੂਏਟ ਹੋਵੇ, ਗੈਪ ਪੰਜ ਸੱਤ ਸਾਲ ਤੱਕ ਦਾ ਪਿਆ ਹੋਵੇ, ਕੋਈ ਪ੍ਰੋਬਲਮ ਨਹੀਂ ਕਿਸੇ ਵੀਜ਼ਾ ਲੈ ਕੇ ਦਵਾਂ।
ਤੇ ਉੱਥੇ ਪਹੁੰਚਣ ਤੋਂ ਬਾਅਦ ਹੁਣ ਤੁਸੀਂ ਕਹਿ ਰਹੇ ਹੋ ਮੈਂ ਕੰਮ ਵੀ ਲੈ ਕੇ ਦੇਊਂਗਾ।
ਮੈਂ ਕੰਮ ਵੀ ਲੈ ਕੇ ਦਊਂਗਾ ਭਾਜੀ, ਉਸ ਚੀਜ਼ ਦੀ ਵੀ ਗਾਰੰਟੀ।
ਕਿੱਥੇ?
ਮੌਂਟਰੀਅਲ ਚ ਭਾਜੀ, ਬਿਲਕੁਲ ਬਿਲਕੁਲ।
ਮੌਂਟਰੀਅਲ। ਉਹੀ ਗੱਲ ਆ ਗਈ ਨਾ ਵੀ ਬਰੈਂਪਟਨ ਦਾ ਬਹੁਤ ਸਾਰੇ ਸਟੂਡੈਂਟ ਜਿਹੜੇ ਜਾਂਦੇ ਆ, ਜ਼ਿਆਦਾ ਰੌਲਾ ਤਾਂ ਬਰੈਂਪਟਨ ਦਾ ਵੀ ਕੰਮ ਤਾਂ ਉੱਥੇ ਨਹੀਂ ਮਿਲਦਾ ਜਾ ਕੇ।
ਤੇ ਭਾਜੀ ਮੈਂ ਭੇਜ ਹੀ ਨਹੀਂ ਨਾ ਰਿਹਾ ਅੱਜ। ਮੈਂ ਅੱਜ ਬੱਚੇ ਨੂੰ ਉੱਥੇ ਕਿਉਂ ਭੇਜਾਂ ਵੀ ਜਿੱਥੇ ਮੈਨੂੰ ਪਤਾ ਉੱਥੇ ਜਾ ਕੇ ਉਹਨੂੰ ਦਿੱਕਤ ਆਣੀ ਹੈ? ਉੱਥੇ ਪਹਿਲਾਂ ਹੀ ਇੰਨਾ ਬੱਚਾ ਬੈਠਾ ਜਿਹਨੂੰ ਕੰਮ ਨਹੀਂ ਮਿਲ ਰਿਹਾ, ਤੇ ਮੈਂ ਹੋਰ ਭੇਜ ਦਿਆਂ?
ਤੁਸੀਂ ਇਹ ਮੰਨਦੇ ਹੋ ਕਿ ਪੰਜਾਬ ਦਾ ਜਿਵੇਂ ਅਖਬਾਰਾਂ 'ਚ ਲਿਖਿਆ ਆ ਰਿਹਾ ਹੁਣ, ਪੰਜਾਬ ਦੇ ਸਟੂਡੈਂਟ ਦਾ ਥਾਟ ਬਦਲ ਜੂਗਾ, ਹੁਣ ਪੰਜਾਬ ਮਾਈਗ੍ਰੇਟ ਹੋਣੋਂ ਬੰਦ ਹੋ ਜੂਗਾ?
ਭਾਜੀ ਕਦੇ ਵੀ ਨਹੀਂ ਹੋ ਸਕਦਾ ਭਾਜੀ। ਇਹ ਥਾਟ ਜ਼ਰੂਰ ਬਦਲ ਜੂਗਾ। ਉਹਨਾਂ ਨੂੰ ਪਤਾ ਹੈ ਜੇ ਪਲੱਸ ਟੂ ਵਾਲਾ ਬੱਚਾ ਜਾ ਰਿਹਾ, ਉਹਨੂੰ ਪੀਆਰ ਲਾਈਨ 'ਚ ਦਿੱਕਤ ਆ ਰਹੀ ਹੈ, ਉਹ ਗ੍ਰੈਜੂਏਸ਼ਨ ਕਰਕੇ ਜਾਊਗਾ, ਇਹ ਇਹ ਜ਼ਰੂਰ ਹੋ ਸਕਦਾ, ਬਟ ਇਹ ਨਹੀਂ ਹੋ ਸਕਦਾ ਬਾਹਰ ਨਹੀਂ ਜਾਊਗਾ। ਭਾਜੀ ਕਿੱਦਾਂ ਹੋ ਸਕਦਾ? ਮੈਨੂੰ ਇੱਕ ਚੀਜ਼ ਦੱਸੋ, ਬੱਚੇ ਨੇ ਗ੍ਰੈਜੂਏਸ਼ਨ ਕਰ ਲਈ, ਮੇਰੀ ਗੱਲ ਤੇ ਆ ਜਾਓ, ਮਾਸਟਰਸ ਕਰ ਲਈ, ਇੱਥੇ ਕਿੰਨੇ ਪੈਸੇ ਕਮਾ ਲੂਗਾ ਮਹੀਨੇ ਦੇ?
ਹੂੰ
ਪੰਦਰਾਂ ਹਜ਼ਾਰ ਸੈਲਰੀ ਲੈ ਲੂਗਾ, ਵੀਹ ਹਜ਼ਾਰ ਲੈ ਲੂਗਾ, ਪੱਚੀ ਹਜ਼ਾਰ ਲੈ ਲੂਗਾ। ਇਸ ਤੋਂ ਵੱਧ ਫਰੈਸ਼ਰ ਲਈ ਸੈਲਰੀ ਨਹੀਂ ਹੈਗੀ, ਜੋ ਮਰਜ਼ੀ ਆਪਾਂ ਗੱਲਾਂ ਕਰੀਆਂ ਜਾਈਏ। ਬਾਹਰ ਬੱਚਾ ਪਹੁੰਚ ਗਿਆ, ਉਹਨੇ ਡਾਲਰਾਂ 'ਚ ਕਮਾਣੇ ਆ, ਪੌਂਡ 'ਚ ਕਮਾਣੇ ਆ, ਜਿੰਨੇ ਪੈਸੇ ਉਹਨੇ ਇੱਥੇ ਮਹੀਨੇ ਦੇ ਕਮਾਣੇ ਆ, ਉੱਥੇ ਜਾ ਕੇ ਕਈ ਵਾਰੀ ਦਿਹਾੜੀ ਦੇ ਵੀ ਕਮਾ ਲੈਣੇ ਆ। ਆਪਾਂ ਉਸ ਚੀਜ਼ ਨੂੰ ਕਿੱਦਾਂ ਕੰਪੇਅਰ ਕਰ ਸਕਦੇ ਹਾਂ?
ਹੂੰ
ਕੰਪੇਅਰ ਕਰ ਸਕਦੇ ਹਾਂ? ਮੰਨ ਲਈ ਗੱਲ ਉੱਥੇ ਖਰਚੇ ਵੀ ਥੋੜੇ ਵੱਧ ਹੈਗੇ ਆ, ਤਾਂ ਵੀ ਜੇ ਬੱਚਾ ਮਹੀਨੇ ਦਾ ਤਿੰਨ ਹਜ਼ਾਰ ਡਾਲਰ ਕਮਾ ਰਿਹਾ, ਇੱਕ ਲੱਖ ਅੱਸੀ ਹਜ਼ਾਰ ਹੋ ਗਿਆ, ਤਿੰਨ ਹਜ਼ਾਰ ਪਾਉਂਡ ਕਮਾ ਰਿਹਾ, ਤਿੰਨ ਲੱਖ ਤੀਹ ਹਜ਼ਾਰ ਹੋ ਗਿਆ। ਜੇ ਪੰਜਾਹ ਹਜ਼ਾਰ ਲੱਖ ਰੁਪਇਆ ਉੱਥੇ ਮਹੀਨੇ ਦਾ ਇੱਥੇ ਦੀ ਕਰੰਸੀ 'ਚ ਖਰਚ ਵੀ ਰਿਹਾ, ਐਟ the and ਤੇ ਫਿਰ ਉਹਨੂੰ ਲੱਖ ਰੁਪਇਆ ਪੱਲੇ ਪੈ ਰਿਹਾ। ਫਿਰ ਜਿੱਦਾਂ ਉੱਥੇ ਰਹੂਗਾ, ਸੈਟਲ ਹੋਊਗਾ, ਕੁਛ ਟਾਈਮ ਬਾਅਦ ਉਹਨੇ ਗਰੋਥ ਕਰਨੀ ਹੈ, ਪੈਸੇ ਵੱਧ ਕਮਾਣੇ, ਅੱਜ ਨਾਲੋਂ ਘੱਟ ਨਹੀਂ ਕਮਾਣੇ। ਬੰਦਾ ਇੱਥੇ ਅੱਜ ਪੰਦਰਾਂ ਹਜ਼ਾਰ ਤੇ ਲੱਗਾ, ਕੱਲ ਪੱਚੀ ਹਜ਼ਾਰ ਤੇ ਪਹੁੰਚਣਾ। ਉੱਥੇ ਵੀ ਜੇ ਅੱਜ ਤਿੰਨ ਹਜ਼ਾਰ ਡਾਲਰ ਕਮਾ ਲਿਆ, ਕੱਲ ਨੂੰ ਚਾਰ ਜਾਂ ਪੰਜ ਹਜ਼ਾਰ ਡਾਲਰ ਤੇ ਪਹੁੰਚਣਾ ਉਹਨੇ। ਤੇ ਆਪਾਂ ਇਸ ਚੀਜ਼ ਨੂੰ ਇੱਥੇ ਨਾਲ ਉੱਥੇ ਨਾਲ ਕਿੱਦਾਂ ਕੰਪੇਅਰ ਕਰ ਸਕਦੇ ਹਾਂ? ਕਿਉਂ ਨਹੀਂ ਅਜੇ ਤੱਕ ਰੁਝਾਨ ਘਟਿਆ ਬਾਹਰ ਜਾਂਦਾ? ਲੋਕੀ ਅਮਰੀਕਾ ਪੰਜਾਹ ਪੰਜਾਹ ਲੱਖ ਰੁਪਏ ਡੌਂਕੀ ਲਾ ਕੇ ਕਿਉਂ ਜਾਂਦੇ ਆ? ਇਸ ਲਈ ਜਾਂਦੇ, ਉੱਥੇ ਮਹੀਨੇ ਦਾ ਤਿੰਨ ਚਾਰ ਪੰਜ ਲੱਖ ਕਮਾਉਣਾ ਔਖਾ ਹੀ ਨਹੀਂ ਹੈਗਾ, ਕੋਈ ਦੂਸਰੀ ਵਜ੍ਹਾ ਥੋੜੀ ਹੈ।
ਜੰਗਲਾਂ 'ਚ ਮਰ ਵੀ ਜਾਂਦੇ ਆ ਰਾਹ 'ਚ।
ਭਾਜੀ ਮੈਂ ਇਹੀ ਕਹਿ ਰਿਹਾ, ਉਹ ਤੇ ਵੇ ਗਲਤ ਆ, ਅਸੀਂ ਤੇ ਕਹਿੰਦੇ ਗਲਤ ਰਾਹ ਜਾਣਾ ਹੀ ਨਹੀਂ ਚਾਹੀਦਾ। ਵੀਜ਼ਾ ਲੈ ਕੇ ਜਾਓ, ਕਿਹੜਾ ਐਮਬੈਸੀ ਵੀਜ਼ਾ ਨਹੀਂ ਦਿੰਦੀ?
ਯੂ ਐਸ ਏ ਦਾ ਵੀ
ਭਾਜੀ ਯੂ ਐਸ ਏ ਦਾ ਵੀ ਇੰਟਰਵਿਊ ਬੇਸਡ ਹੈ, ਇੰਟਰਵਿਊ ਦੀ ਤਿਆਰੀ ਪੂਰੀ ਕਰਾਵਾਂਗੇ, ਸਾਰੇ ਪੈਸੇ ਆਫਟਰ ਵੀਜ਼ਾ ਲਵਾਂਗੇ, ਏਜ ਹੋਣੀ ਚਾਹੀਦੀ ਹੈ, ਥੋੜਾ ਬਹੁਤ ਟਰੈਵਲਡ ਹੋਊਗਾ ਤਾਂ ਵੀਜ਼ਾ ਆਊਗਾ ਹੀ।
ਟਰੈਵਲ ਵਾਲਾ ਬਹੁਤ ਇੰਪੋਰਟੈਂਟ ਹੈ, ਤੁਸੀਂ ਹਰੇਕ ਇੰਟਰਵਿਊ 'ਚ ਇਹ ਬਹੁਤ ਜ਼ਿਕਰ ਕਰਦੇ ਹੋ ਟਰੈਵਲ ਟਰੈਵਲ।
ਨਹੀਂ ਭਾਜੀ ਨਹੀਂ, ਭਾਜੀ ਜੇ ਆਪਾਂ ਵਿਜ਼ਟਰ ਵੀਜ਼ਾ ਲੈਣਾ ਜਾਂ ਟੂਰਿਸਟ ਵੀਜ਼ਾ ਲੈਣਾ, ਟੂਰਿਸਟ ਵੀਜ਼ਾ ਉਹਨੂੰ ਮਿਲੂਗਾ ਜਿਹੜਾ ਜੈਨੂਇਨ ਵਿਜ਼ਟਰ ਹੈਗਾ। ਉਹ ਜੈਨੂਇਨ ਇੰਟੈਂਸ਼ਨ ਆਪਣੀ ਕਿੱਦਾਂ ਸ਼ੋਅ ਕਰੂਗਾ ਜੇ ਆਲਰੇਡੀ ਕਿਤੇ ਘੁੰਮਣ ਹੀ ਨਹੀਂ ਗਿਆ?
ਹੂੰ
ਉਹਨੇ ਕਹਿਣਾ ਇੰਡੀਆ ਦੇ ਲਾਗੇ ਤੂੰ ਕਿਤੇ ਘੁੰਮਣ ਨਹੀਂ ਗਿਆ, ਜਾਣਾ ਤੂੰ ਸਿੱਧਾ ਅਮਰੀਕਾ ਘੁੰਮਣ ਲਈ। ਇਹ ਕੀ ਲੌਜੀਕ ਹੋਇਆ? ਆਪਾਂ ਹਰ ਇੱਕ ਚੀਜ਼ ਨੂੰ ਜਸਟੀਫਾਈ ਵੀ ਤਾਂ ਕਰਾਂਗੇ ਨਾ।
ਤੁਹਾਡੀ ਇੰਡਸ ਤੁਹਾਡੀ ਇੰਡਸਟਰੀ ਦਾ ਸਫਾਇਆ ਹੋ ਰਿਹਾ ਤੁਹਾਨੂੰ ਲੱਗਦਾ?
ਭਾਜੀ ਮੈਨੂੰ ਤੇ
ਕਾਲੀਆਂ ਭੇਡਾਂ ਜਿਹੜੀਆਂ ਬੈਠੀਆਂ ਸੀਗੀਆਂ, ਜਿਵੇਂ ਤੁਸੀਂ ਕਿਹਾ ਕਿ ਇਹ ਤਾਂ ਗੋਲਡਨ ਪੀਰੀਅਡ ਵਾਲੀ ਗੱਲ ਹੈ ਕਿ ਉਹ ਹਾਂ
ਭਾਜੀ ਜਿਹੜਾ ਬੰਦਾ ਸਹੀ ਕੰਮ ਕਰ ਰਿਹਾ, ਇਹ ਉਹਦੇ ਲਈ ਗੋਲਡਨ ਪੀਰੀਅਡ ਹੈ। ਜਿਹੜਾ ਬੰਦਾ ਗਲਤ ਕੰਮ ਕਰ ਰਿਹਾ, ਅੱਜ ਦੀ ਡੇਟ 'ਚ ਉਹਦੇ ਕੋਲ ਕੰਮ ਨਹੀਂ ਹੈਗਾ।
ਪਛਾਣ ਪਛਾਣ ਨਹੀਂ ਹੁੰਦੀ ਨਾ ਲੋਕਾਂ ਤੋਂ, ਗੱਲ ਤਾਂ ਇਹ ਹੈ।
ਭਾਜੀ
ਐਡ ਤੁਸੀਂ ਕਰ ਰਹੇ ਹੋ, ਐਡ ਦੂਜਾ ਕਰ ਰਿਹਾ, ਐਡ ਤੀਜਾ ਕਰ ਰਿਹਾ, ਐਡ ਦੇਖ ਕੇ ਅਗਲਾ ਜਾ ਕੇ ਪੈਸੇ ਫੜਾਉਂਦਾ,
ਭਾਜੀ ਪਹਿਲੀ ਗੱਲ ਤੇ ਪਹਿਲਾਂ ਪੈਸੇ ਕੰਸਲਟੈਂਟ ਨੂੰ ਦੇਣੇ ਨਹੀਂ ਚਾਹੀਦੇ। ਦੂਸਰੀ ਗੱਲ ਮੈਂ ਅੱਗੇ ਵੀ ਦੋ ਚਾਰ ਵਾਰ ਜ਼ਿਕਰ ਕਰ ਚੁੱਕਾ, ਪੰਜ ਸੱਤ ਏਜੰਟਾਂ ਕੋਲ ਜਾਓ, ਪੰਜ ਸੱਤ ਕੰਸਲਟੈਂਟ ਕੋਲ ਜਾਓ, ਤੁਹਾਨੂੰ ਜਿਹੜਾ ਬੰਦਾ ਠੀਕ ਲੱਗਦਾ ਸਿਰਫ ਉਹਨੂੰ ਆਪਣਾ ਕੰਮ ਦੇ। ਜਦੋਂ ਤੱਕ ਭਾਜੀ ਇੱਕ ਛੋਟੀ ਜਿਹੀ ਚੀਜ਼ ਹੈ, ਆਪਾਂ ਮਾਰਕੀਟ ਪਿਆਜ਼ ਲੈਣ ਜਾਂਦੇ ਹਾਂ, ਤੀਹ ਚਾਲੀ ਰੁਪਏ ਕਿਲੋ ਵਾਲੀ ਚੀਜ਼ ਆਪਾਂ ਕਹਿੰਦੇ ਤੀਹ ਰੁਪਏ ਲਾ ਲਾ, ਆਪਾਂ ਉੱਥੇ ਦਸ ਰੁਪਏ ਵੀ ਬਚਾਉਂਦੇ ਹਾਂ। ਬਟ ਜਦੋਂ ਆਪਾਂ ਏਜੰਟ ਕੋਲ ਜਾਂਦੇ ਹਾਂ, ਉਹਨੂੰ ਲੱਖ ਦੋ ਲੱਖ ਰੁਪਏ ਐਵੇਂ ਐਡਵਾਂਸ ਦੇ ਦਿੰਦੇ ਆ, ਜਿੱਦਾਂ ਪਤਾ ਨਹੀਂ ਕੀ ਇਹ ਰੱਬ ਹੈ, ਪਤਾ ਨਹੀਂ ਇਹਨੇ ਸੌ ਪਰਸੈਂਟ ਵੀਜ਼ਾ ਲਵਾਈ ਦੇਣਾ, ਸਿਰਫ ਉਹ ਸਿਰਫ ਸਿਰਫ ਉਹਦੀਆਂ ਗੱਲਾਂ ਦੇ ਵਿੱਚ ਆ ਕੇ, ਸਿਰਫ ਉਹਦੀਆਂ ਗੱਲਾਂ 'ਚ ਆ ਕੇ।
ਉਹ ਹਿਪਨੋਟਾਈਜ਼ ਕਰ ਲੈਂਦਾ ਉਹ। ਅਤੇ ਗੱਲਾਂ ਗੱਲਾਂ ਹੀ ਤਾਂ ਹੈ ਗੱਲਾਂ। ਹੁਣ ਤੁਸੀਂ ਗੱਲਾਂ ਕਰ ਰਹੇ ਹੋ, ਤੁਸੀਂ ਜਦੋਂ ਕਹਿੰਦੇ ਹੋ ਦਸ ਚੋਂ ਦਸ ਵੀਜ਼ੇ ਆ ਰਹੇ ਆ, ਜੇ ਨਾ ਲੱਗਿਆ ਮੈਂ ਪੰਜਾਹ ਹਜ਼ਾਰ ਰੁਪਇਆ ਪੱਲੋਂ ਦੇ ਦੂੰਗਾ, ਜੇ ਉੱਥੇ ਪਹੁੰਚ ਗਏ ਤਾਂ ਮੈਂ ਵਰਕ ਕੰਮ ਵੀ ਲੈ ਕੇ ਦੇਵਾਂਗਾ ਤੁਹਾਨੂੰ।
ਹਾਂ ਬਿਲਕੁਲ ਭਾਜੀ, Canada ਸਟੱਡੀ ਵੀ
ਤਾਂ ਇਹ ਗੱਲਾਂ ਹੀ ਹੈ ਨਾ, ਬੰਦਾ ਗੱਲਾਂ ਤੇ ਹੀ ਇਤਬਾਰ ਕਰਦਾ। ਹੁਣ ਤੁਸੀਂ ਕਹਿ ਰਹੇ ਹੋ ਤੁਹਾਡੀਆਂ ਗੱਲਾਂ ਤੇ ਹੀ ਇਤਬਾਰ ਹੈ।
ਭਾਜੀ, ਇੱਕ ਮੇਰੀਆਂ ਗੱਲਾਂ ਤੇ ਦੁਬਾਰਾ, ਮੈਂ ਰੀਸੈਂਟਲੀ ਕਿੰਨੇ ਵੀਜ਼ੇ ਲਗਵਾਏ ਆ, ਕਿੰਨੇ ਬੱਚੇ ਮੇਰੇ ਪਹੁੰਚੇ ਆ, ਮੈਂ ਤਾਂ ਐਕਸਪੀਰੀਅੰਸ ਹੋ ਕੇ ਬੋਲ ਰਿਹਾ। ਲੋਕੀ ਤੇ ਉਦਾਂ ਦੇ ਏਜੰਟਾਂ ਨੂੰ ਵੀ ਜਾ ਕੇ ਪੈਸੇ ਦੇ ਜਾਂਦੇ, ਕੰਮ ਦੇ ਜਾਂਦੇ, ਜਿਹਦੇ ਕੋਲ ਦਿਖਾਉਣ ਨੂੰ ਵੀਜ਼ਾ ਹੀ ਹੈ ਨਹੀਂਗੇ। ਮੈਂ ਤੇ ਜੈਨੂਅਨਲੀ ਕਿੰਨੇ ਸੌਵਾਂ ਬੱਚੇ ਭੇਜ ਚੁੱਕਾ ਹੈਗਾ ਔਰ ਹਰ ਇੱਕ ਨਾਲ ਮੇਰਾ ਰਾਬਤਾ ਹੁਣ ਤੱਕ ਕਾਇਮ ਹੈ। ਤੇ ਭਾਜੀ, ਕਿਸੇ ਵੀ ਕੰਸਲਟੈਂਟ ਕੋਲ ਬੱਚਾ ਜਾਊਗਾ, ਉਹਦਾ ਪਾਸਟ ਤੇ ਦੇਖੂਗਾ ਐਕਸਪੀਰੀਅੰਸ ਵੀ ਕਿੰਨੇ ਬੱਚੇ ਨੇ ਭੇਜੇ ਆ।
ਤੁਹਾਡੀ ਇਹ ਪ੍ਰੈਡਿਕਸ਼ਨ ਹੂੰ
ਨਾਲ ਭਾਜੀ ਦੂਸਰੀ ਗੱਲ ਇਹ, ਜਿਹਨੇ ਲੱਖ ਦੋ ਲੱਖ ਪਹਿਲਾਂ ਲੈਣਾ, ਮੈਂ ਉਹਦੀ ਗੱਲ ਕਰ ਰਿਹਾ, ਮੈਂ ਤਾਂ ਪਹਿਲਾਂ ਲੈ ਹੀ ਨਹੀਂ ਰਿਹਾ। ਮੈਂ ਕਹਿੰਦਾ Canada ਸਟੱਡੀ ਵੀਜ਼ਾ ਜਾਣਾ, ਜਾਓ, ਆਫਰ ਲੈਟਰ ਦੇ ਪੈਸੇ ਮੈਂ ਨਹੀਂ ਲੈਂਦਾ, ਅਟੈਸਟੇਸ਼ਨ ਲੈਟਰ ਦੇ ਮੈਂ ਨਹੀਂ ਲੈਂਦਾ, ਟਿਊਸ਼ਨ ਫੀਸ ਦੇ ਮੈਂ ਨਹੀਂ ਲੈਂਦਾ, ਆਪਣੀ ਪ੍ਰੋਸੈਸਿੰਗ ਫੀਸ ਪਹਿਲਾਂ ਮੈਂ ਨਹੀਂ ਲੈਂਦਾ, ਜੀਆਈਸੀ ਦੇ ਮੈਂ ਨਹੀਂ ਲੈਂਦਾ, ਮੈਡੀਕਲ ਦੇ ਮੈਂ ਨਹੀਂ ਲੈਂਦਾ, ਸਾਰੇ ਪੈਸੇ ਤੇ ਕੋਲੋਂ ਲਗਾ ਰਿਹਾ। ਜਦੋਂ ਵੀਜ਼ਾ ਲੱਗ ਜਾਊਗਾ ਉਦੋਂ ਮੈਨੂੰ ਪੈਸੇ ਦੇ ਦੇਵੇ ਸਾਰੇ।
ਤੁਹਾਡੀ ਇਹ ਪ੍ਰੈਡਿਕਸ਼ਨ ਕਿਉਂ ਹੈ? ਤੁਹਾਨੂੰ ਇਹ ਕਿਉਂ ਲੱਗਦਾ ਹੈ ਕਿ ਸਰਕਾਰ ਬਦਲਣ ਤੋਂ ਬਾਅਦ ਵੀਜ਼ੇ ਬਹੁਤ ਔਖੇ ਹੋਣਗੇ, ਹੁਣ ਰਾਈਟ ਟਾਈਮ ਹੈ?
ਭਾਜੀ ਉਹ ਭਾਜੀ ਉਹ ਭਾਜੀ ਉਹਨਾਂ ਦੀਆਂ ਇੰਟਰਵਿਊਜ਼ ਪੜ੍ਹ ਲਓ, ਉਹਨਾਂ ਦੇ ਬਿਆਨ ਪੜ੍ਹ ਲਓ, ਉਹ ਇਮੀਗ੍ਰੇਸ਼ਨ ਦੇ ਹੈ ਹੀ ਅਗੇਂਸਟ।
ਫਿਰ ਜਿਹੜਾ ਅੱਜ ਤੁਸੀਂ ਇਹ ਕਹਿ ਰਹੇ ਹੋ ਕਿ ਜੇ ਕੋਈ ਪਲੱਸ ਟੂ ਤੋਂ ਬਾਅਦ ਵਾਲਾ ਇਹ ਸੋਚ ਰਿਹਾ ਸੀ ਕਿ ਮੈਂ ਗ੍ਰੈਜੂਏਸ਼ਨ ਕਰਕੇ ਚਲਾ ਜਾਵਾਂ, ਤਾਂ ਹੁਣ ਉਹ ਹੁਣੇ ਹੀ ਚਲਾ ਜਾਵੇ ਪਲੱਸ ਟੂ ਤੋਂ ਬਾਅਦ?
ਭਾਜੀ ਜਿੱਦਾਂ ਅੱਜ ਆਸਟ੍ਰੇਲੀਆ ਸੁਪਨਾ ਬਣਿਆ ਨਾ, ਬੱਚਾ ਜਾ ਨਹੀਂ ਪਾ ਰਿਹਾ, ਉਹੀ ਹਾਲ Canada ਦਾ ਹੋਣਾ ਗਵਰਨਮੈਂਟ ਚੇਂਜ ਹੋ ਗਈ ਤਾਂ। ਤੁਸੀਂ ਵੀ ਇੱਥੇ, ਮੈਂ ਵੀ ਇੱਥੇ। ਮੈਂ ਤੁਹਾਨੂੰ ਅੱਜ ਡੇਢ ਦੋ ਸਾਲ ਬਾਅਦ ਦੀ ਪ੍ਰੈਡਿਕਸ਼ਨ ਪਹਿਲਾਂ ਦੇ ਰਿਹਾ।
ਹੂੰ
ਅਸੀਂ ਰੋਜ਼ ਕੰਮ ਤੇ ਰਹਿੰਦੇ ਹਾਂ, ਸਾਨੂੰ ਹਰ ਇੱਕ ਚੀਜ਼ ਦਾ ਆਈਡੀਆ ਹੋ ਜਾਂਦਾ। ਅੱਜ ਵਰਗਾ ਗੋਲਡਨ ਪੀਰੀਅਡ ਸਟੂਡੈਂਟ ਲਈ ਨਹੀਂ ਰਹਿਣਾ। ਦਸ ਤੋਂ ਪੰਦਰਾਂ ਦਿਨ ਚ ਸਟੂਡੈਂਟ ਦਾ ਰਿਜ਼ਲਟ ਆ ਰਿਹਾ, ਵਿਜ਼ਟਰ ਦਾ ਦੋ ਢਾਈ ਮਹੀਨੇ ਚ ਆ ਰਿਹਾ, ਔਰ ਸਾਡਾ ਸੌ ਪਰਸੈਂਟ ਸਕਸੈਸ ਰੇਟ ਆ। ਲਾਸਟ ਸਾਲ ਤੋਂ ਕੋਈ ਸਿੰਗਲ ਰਿਫਿਊਜ਼ਲ ਨਹੀਂ ਹੈਗੀ।
ਇਸ ਗੱਲ ਨਾਲ ਵੀ ਫਰਕ ਪਿਆ ਕਿ ਜੀ ਆਈ ਸੀ ਜਦੋਂ ਤੋਂ ਵਧੀ ਹੈ, ਜਿਹੜਾ ਬੰਦਾ ਪੰਦਰਾਂ ਲੱਖ ਮਸਾਂ ਇਕੱਠਾ ਕਰਦਾ ਸੀ, ਅੱਜ ਉਹ ਪੱਚੀ ਸਤਾਈ ਲੱਖ ਕਿਵੇਂ ਇਕੱਠਾ ਕਰੂਗਾ? ਇਸ ਗੱਲ ਦਾ ਬਹੁਤ ਵੱਡਾ ਫਰਕ ਪਿਆ।
ਭਾਜੀ ਇਸ ਗੱਲ ਕਰਕੇ ਨਾ ਭਾਜੀ ਦੇਖੋ, ਹਰ ਬੰਦੇ ਦਾ ਓਨਾ ਬਜਟ ਨਹੀਂ ਹੈਗਾ ਸੀ। ਹਾਲਾਂਕਿ ਇੰਨੀ ਕਲਾਇੰਟ ਨੂੰ ਸਮਝ ਹੈਗੀ ਜੀਆਈਸੀ ਦਾ ਪੈਸਾ ਮੇਰਾ ਹੀ ਹੈ। ਜੇ ਅੱਗੇ ਦਸ ਹਜ਼ਾਰ ਡਾਲਰ ਸੀ, ਹੁਣ ਪੰਦਰਾਂ ਜਾਂ ਵੀਹ ਹਜ਼ਾਰ ਹੋ ਗਿਆ, ਉੱਥੇ ਜਾ ਕੇ ਉਹ ਪੈਸੇ ਮੇਰੇ ਹੀ ਆ, ਮੈਨੂੰ ਮਿਲ ਜਾਣੇ ਆ। ਇੰਨੀ ਹਰ ਬੱਚੇ ਨੂੰ ਸਮਝ ਹੈਗੀ ਹੈ। ਬਟ ਜਿਹੜੇ ਬੰਦੇ ਕੋਲ ਇੱਥੋਂ ਓਨੇ ਪੈਸੇ ਇਕੱਠੇ ਕਰਨ ਦਾ ਜੁਗਾੜ ਹੀ ਨਹੀਂ ਹੈਗਾ, ਕਿੱਦਾਂ ਜਾਊਗਾ? ਉਹ ਨਹੀਂ ਜਾਊਗਾ ਨਾ। ਸਿਰਫ ਓਨੀ ਕੁ ਰੇਸ਼ੋ ਦਾ ਸਟੂਡੈਂਟ ਘਟਿਆ, ਜਾਂ ਜਿਹੜਾ ਬੱਚਾ ਬੈਂਡ ਨਹੀਂ ਲੈ ਪਾ ਰਿਹਾ, ਜਿਹੜਾ ਬੈਂਡ 'ਚ ਮਾਰ ਖਾ ਰਿਹਾ, ਉਹ ਰਹਿ ਰਿਹਾ, ਅਦਰਵਾਈਜ਼ ਤੇ ਹਰ ਬੱਚਾ ਜਾ ਹੀ ਰਿਹਾ।
ਹੂੰ ਪਰ ਨਕਲੀ ਵਿਆਹ ਵੀ ਬੰਦ ਹੋ ਗਏ ਇਹਦੇ ਨਾਲ,
ਭਾਜੀ ਉਹ ਤੇ ਹੁਣ ਉਹਨਾਂ ਨੇ ਕੰਮ ਵਧੀਆ ਕਰਤਾ ਨਾ, ਪਲੱਸ ਟੂ ਤੋਂ ਬਾਅਦ ਸਪਾਊਸਲ ਓਪਨ ਵਰਕ ਪਰਮਿਟ ਹੈ ਹੀ ਨਹੀਂ, ਤੁਸੀਂ ਵਿਜ਼ਟਰ ਤੇ ਜਾ ਸਕਦੇ ਹੋ।
ਇਹੀ ਹੱਲ ਰਹਿ ਗਿਆ
ਹਾਂ, ਪਲੱਸ ਟੂ ਤੋਂ ਬਾਅਦ ਤੇ ਇਹੀ ਹੈ ਨਾ ਭਾਜੀ, ਯੂਐਜੀ ਵਾਲੇ ਬੱਚੇ ਲਈ ਤਾਂ ਕੋਈ ਹੱਲ ਹੀ ਨਹੀਂ ਹੈਗਾ। ਹਾਂ, ਜਿਹੜੇ ਬੱਚੇ ਨੇ ਗ੍ਰੈਜੂਏਸ਼ਨ ਕੀਤੀ, ਮਾਸਟਰਸ ਲਈ ਜਾਣਾ, ਉਹਦੇ ਲਈ ਹੈਗਾ, ਉਹਦੇ ਲਈ ਹੈਗਾ।
ਉਹਦੇ ਲਈ ਹੈਗਾ। ਔਰ ਉਹਦੇ ਸਪਾਊਸ ਦੇ ਚਾਂਸਸ ਕੀ ਨੇ?
ਨਹੀਂ, ਸਪਾਊਸ ਦਾ ਵੀਜ਼ਾ ਤਾਂ ਭਾਜੀ ਹੰਡਰਡ ਪਰਸੈਂਟ ਆ ਹੀ ਰਿਹਾ, ਕੋਈ ਪ੍ਰੋਬਲਮ ਨਹੀਂ ਹੈਗੀ ਭਾਜੀ।
ਇਹ ਬਹੁਤ ਚਰਚਾ ਹੈ ਨਾ ਸਪਾਊਸ।
ਭਾਜੀ
ਆਪਾਂ ਪਿਛਲੀ ਇੰਟਰਵਿਊ 'ਚ ਵੀ ਜਦੋਂ ਇਹ ਜ਼ਿਕਰ ਕੀਤਾ ਸੀਗਾ, ਤੁਸੀਂ ਕਿਹਾ ਸੀ ਇਹ ਹੱਲ ਹੈਗਾ, ਪਰ ਮੈਂ ਬਹੁਤ ਸਾਰੇ ਜਦੋਂ ਹੁਣ ਗਰਾਊਂਡ ਤੇ ਰਹਿਣਾ ਤਾਂ ਉਹ ਤਕਰੀਬਨ ਇਹ ਹੋ ਗਿਆ ਕਿ ਇਸ ਤਰ੍ਹਾਂ ਦੇ ਵਿਆਹ ਵੀ ਬੰਦ ਹੋ ਗਏ, ਜਿਹੜੇ ਕੰਪਰੋਮਾਈਜ਼ ਵਾਲੇ ਵਿਆਹ ਹੁੰਦੇ ਸੀ ਵੀ ਕੁੜੀ ਤੇ ਅਸੀਂ ਲਾ ਦਿੰਨੇ ਆ ਪੰਦਰਾਂ ਲੱਖ, ਵੀਹ ਲੱਖ ਲਾ ਦਿੰਨੇ ਆ, ਭੇਜ ਦਿਓ। ਔਰ ਦੂਜਾ ਇਹ ਹੋਇਆ ਕਿ ਇਹ ਥਾਟ ਹੈ ਵੀ ਸਪਾਊਸ ਤਾਂ ਹੁਣ ਜਾ ਹੀ ਨਹੀਂ ਸਕਦਾ ਨਾਲ।
ਨਹੀਂ ਭਾਜੀ, ਨਹੀਂ ਭਾਜੀ, ਸਪਾਊਸ ਜਾ ਰਿਹਾ, ਅੱਜ ਵੀ ਜਾ ਰਿਹਾ, ਯੂਜੀ ਵਾਲੇ ਬੱਚੇ ਦਾ ਵੀ ਜਾ ਰਿਹਾ। ਸਪਾਊਸ ਨੂੰ, ਯੂਜੀ ਵਾਲਾ ਬੱਚਾ, ਉਹਨੂੰ ਸਪਾਊਸਲ ਵਿਜ਼ਟਰ ਵੀਜ਼ੇ ਤੇ ਭੇਜ ਰਹੇ ਆ। ਉਹਨੂੰ ਵਿਜ਼ਟਰ ਵੀਜ਼ਾ ਮਿਲੂਗਾ, ਸੌ ਪਰਸੈਂਟ ਲੈ ਕੇ ਦੇਵਾਂਗੇ, ਈਵਨ ਸਾਰੇ ਪੈਸੇ ਆਫਟਰ ਵੀਜ਼ਾ ਲਵਾਂਗੇ। ਜਿਹੜਾ ਯੂਜੀ ਵਾਲਾ ਬੱਚਾ, ਉਹਦੇ ਸਪਾਊਸ ਨੂੰ ਸਪਾਊਸਲ ਓਪਨ ਵਰਕ ਪਰਮਿਟ ਨਹੀਂ ਮਿਲਣਾ,
ਹੂੰ ਵਿਜ਼ਟਰ ਵੀਜ਼ੇ ਤੇ ਜਾਊਗਾ,
ਵਿਜ਼ਟਰ ਤੇ ਜਾਊਗਾ। ਤੇ ਜਿਹੜਾ ਪੀਜੀ ਵਾਲਾ ਬੱਚਾ ਮਾਸਟਰਸ ਕਰਨ ਜਾ ਰਿਹਾ, ਉਹਦੇ ਸਪਾਊਸ ਨੂੰ ਉਹਨਾਂ ਨੇ ਬੰਦ ਨਹੀਂ ਕੀਤਾ। ਉਹ ਤੇ ਚਾਹੁੰਦੇ ਪੀਜੀ ਵਾਲੇ ਬੱਚੇ ਆਣ,
ਉਹ ਜਾ ਕੇ ਕੰਮ ਵੀ ਕਰ ਸਕਦਾ ਉੱਥੇ।
ਉਹ ਬਿਲਕੁਲ ਜਾ ਕੇ ਕੰਮ ਵੀ ਕਰ ਸਕਦਾ, ਉਹ ਤਾਂ ਪ੍ਰੋਪਰ ਰਾਈਟਸ ਹੈ ਨਾ, ਸਪਾਊਸਲ ਓਪਨ ਵਰਕ ਪਰਮਿਟ ਤੇ ਜਾ ਰਿਹਾ।
ਸੋ ਭਾਜੀ, ਆਖਰ ਦੇ ਵਿੱਚ ਦੋ ਤਿੰਨ ਚੀਜ਼ਾਂ ਦੁਬਾਰਾ ਕਲੀਅਰ ਕਰੋ। ਇੱਕ ਤਾਂ ਇਹ ਹੈ ਕਿ ਤੁਸੀਂ ਕਹਿ ਰਹੇ ਹੋ Canada ਦਾ ਸਟੱਡੀ ਵੀਜ਼ਾ ਦਸ ਚੋਂ ਦਸ ਵੀਜ਼ੇ ਆ ਰਿਹਾ ਹੈ, ਪ੍ਰੋਫਾਈਲ ਸਹੀ ਹੋਵੇ ਤਾਂ।
ਭਾਜੀ, ਅਸੀਂ ਘੱਟ ਬੈਂਡ ਵਾਲਾ ਬੱਚਾ ਲੈਂਦੇ ਹੀ ਨਹੀਂ।
ਲੈਂਦੇ ਨਹੀਂ ਤੁਸੀਂ,
ਬਿਲਕੁਲ ਭਾਜੀ, ਬਿਲਕੁਲ ਸਟ੍ਰੇਟ ਫਾਰਵਰਡ, ਬਿਲਕੁਲ ਕਲੀਅਰ ਹੈ।
ਔਰ ਸਾਰੇ ਪੈਸੇ ਤੁਸੀਂ ਵੀਜ਼ੇ ਲੱਗਣ ਤੋਂ ਬਾਅਦ ਲੈਂਦੇ ਹੋ,
ਸਾਰੇ ਪੈਸੇ, ਈਚ ਐਂਡ ਐਵਰੀ ਪੈਸਾ ਵੀਜ਼ਾ ਲੱਗਣ ਤੋਂ ਬਾਅਦ। ਅੱਜ ਜੋ ਗੋਲਡਨ ਟਾਈਮ ਹੈਗਾ, ਬਾਅਦ ਚ ਨਹੀਂ ਰਹਿਣਾ, ਇਸ ਚੀਜ਼ ਦੀ ਵੀ ਗਰੰਟੀ।
ਔਰ ਤੁਸੀਂ ਪ੍ਰੈਫਰ ਕਰਦੇ ਹੋ ਕਿ ਮੌਂਟਰੀਅਲ ਜਾਵੇ ਬੱਚਾ।
ਭਾਜੀ, ਬਜਟ ਘੱਟ ਹੈ ਨਾ, ਜਿੱਥੇ ਅਗਲੇ ਦਾ ਪੱਚੀ ਅਠਾਈ ਤੋਂ ਤੀਹ ਲੱਖ ਲੱਗਣਾ ਸੀ, ਉੱਥੇ ਵੀਹ ਤੋਂ ਬਾਈ ਤੇਈ ਲੱਖ ਚ ਜਾ ਰਿਹਾ।
ਜੀਆਈਸੀ ਘੱਟ ਹੈ, ਫੀਸ ਵੀ ਘੱਟ ਹੈ,
ਬਿਲਕੁਲ ਭਾਜੀ, ਭਾਜੀ ਜੀਆਈਸੀ ਵੀ ਘੱਟ ਹੈ, ਫੀਸ ਵੀ ਘੱਟ ਹੈ, ਕੰਮ ਵੀ ਹੈਗਾ ਔਰ ਫ੍ਰੈਂਚ ਸਿੱਖਣ ਦੇ ਵੀ ਪੈਸੇ ਮਿਲਣੇ ਆ। ਫ੍ਰੈਂਚ ਸਿੱਖ ਲਈ, ਪੀਆਰ ਵੀ ਈਜ਼ੀ ਹੈ, ਸਾਰਾ ਕੁਝ ਹੈ।
ਪੀਆਰ ਵੀ ਉੱਥੇ ਹੋ ਜਾਣੀ। ਔਰ ਇੱਕ ਗੱਲ ਤੁਸੀਂ ਕਹੀ ਹੈ ਅੱਜ ਬਹੁਤ ਇੰਪੋਰਟੈਂਟ ਕਿ ਬੱਚਾ ਜਾਵੇ, ਕੰਮ ਜੇ ਨਹੀਂ ਮਿਲ ਰਿਹਾ ਤੇ ਤੁਹਾਨੂੰ ਫੋਨ ਕਰੇ, ਤੁਸੀਂ ਉਸ 'ਚ ਵੀ ਹੈਲਪ ਕਰੋਗੇ।
ਬਿਲਕੁਲ। ਮੈਂ ਬਿਲਕੁਲ ਭਾਜੀ ਗਾਰੰਟੀ ਨਾਲ ਸੌ ਪਰਸੈਂਟ ਗਾਰੰਟੀ ਕਰਦਾ ਭਾਜੀ, ਸੌ ਪਰਸੈਂਟ ਕੰਮ ਲੈ ਕੇ ਦਊਂਗਾ, ਕੋਈ ਪ੍ਰੋਬਲਮ।
ਗਰੰਟੀ ਨਹੀਂ ਕਰ ਰਹੇ, ਗਰੰਟੀ ਕਰ ਰਹੇ ਹੋ, ਗਰੰਟੀ ਕਰ ਰਹੇ ਹੋ,
ਭਾਜੀ, ਮੈਂ ਇੰਨੇ ਬੱਚੇ ਭੇਜੇ, ਮੈਨੂੰ ਫੋਨ ਕਰਕੇ ਕਹਿੰਦੇ ਦੇ ਦਿਓ ਕੰਮ ਵਾਲੇ ਬੱਚੇ, ਜਿੰਨੇ ਮਰਜ਼ੀ ਭੇਜ ਦਿਓ, ਅਸੀਂ ਲਵਾ ਕੇ ਦਿੰਦੇ ਆ ਕੰਮ ਤੇ,
ਕੋਈ ਪ੍ਰੋਬਲਮ ਨਹੀਂ ਹੈ।
ਕੋਈ ਪ੍ਰੋਬਲਮ ਨਹੀਂ ਹੈ।
ਦੂਜੀ ਗੱਲ ਹੈ, ਅੱਜ ਆਪਾਂ ਗੱਲ ਕੀਤੀ ਕਿ ਤੁਸੀਂ ਕਹਿ ਰਹੇ ਹੋ ਕਿ ਜਿਹੜਾ ਵਿਜ਼ਟਰ ਵੀਜ਼ਾ Canada ਦਾ, ਉਹਦੀ ਪ੍ਰੋਸੈਸਿੰਗ ਸਲੋ ਤੇ ਡਿਲੇ ਹੋ ਗਈ ਹੈ, ਵੀਜ਼ੇ ਆ ਰਹੇ ਹੈ ਪਰ ਲੇਕਿਨ ਜੈਨੂਅਨ।
ਬਿਲਕੁਲ ਭਾਜੀ, ਬਿਲਕੁਲ ਵੀਜ਼ਾ ਲੇਕਿਨ ਜਦੋਂ ਭਾਜੀ ਕੋਈ ਵੀ ਕੰਟਰੀ ਹੈ
ਜੇ ਕੋਈ ਫਰਾਡ ਕਾਗਜ਼ ਲਾ ਕੇ, ਜੇ ਕੋਈ ਸੈਟਿੰਗ ਕਰਕੇ ਕਹਿ ਰਿਹਾ ਜਾਣਾ, ਤਾਂ ਉਹ ਤੁਸੀਂ ਕੇਸ ਫੜਦੇ ਤੁਸੀਂ ਨਹੀਂ ਫੜਦੇ ਹੋ।
ਭਾਜੀ, ਸੈਟਿੰਗ ਤੇ ਹੁੰਦੀ ਹੀ ਨਹੀਂ ਨਾ, ਉਹ ਉਹਦੇ ਵਰਗਾ ਹੀ ਪਾੜਦੇ ਭਾਜੀ ਸੈਟਿੰਗ, ਕਿਸੇ ਐਮਬੈਸੀ 'ਚ ਕੋਈ ਸੈਟਿੰਗ ਨਹੀਂ ਹੁੰਦੀ।
ਉਹ ਤੀਜੀ ਇੰਪੋਰਟੈਂਟ ਗੱਲ ਹੈ ਸ਼ੈਨਗਨ ਵੀਜ਼ੇ ਦੀ। ਸ਼ੈਨਗਨ ਵੀਜ਼ਾ ਧੜਾ ਧੜ ਧੜਾ ਧੜ ਤੁਸੀਂ ਕਹਿ ਰਹੇ ਹੋ।
ਭਾਜੀ, ਅੱਜ ਦਾ ਟਾਈਮ ਯੂਕੇ ਦਾ ਸ਼ੈਨਗਨ ਵਿਜ਼ਟਰ ਵੀਜ਼ਾ, ਜਿੰਨੇ ਮਰਜ਼ੀ ਕਲਾਇੰਟ ਆ ਜਾਣ, ਮੈਂ ਵੀਜ਼ਾ ਲਵਾ ਕੇ ਦਊਂਗਾ। ਅੱਜ ਦੀ ਡੇਟ 'ਚ ਲੱਗ ਰਿਹਾ, ਆਪਾਂ ਲੈ ਰਹੇ।
ਆਸਟ੍ਰੇਲੀਆ ਦੀ ਕੋਈ ਉਮੀਦ ਹੈ ਤੁਹਾਨੂੰ?
ਭਾਜੀ, ਇਹ ਹੁਣ ਗਵਰਨਮੈਂਟ ਉੱਥੇ ਦੀ ਕੁਝ ਸੋਚੂਗੀ ਥੋੜੀ ਜਿਹੀ, ਉਹਨੂੰ ਜਾਂ ਤਾਂ ਇੰਟਰਨੈਸ਼ਨਲ ਸਟੂਡੈਂਟ ਦੀ ਨੀਡ ਹੋਊਗੀ, ਫਿਰ ਹੀ ਖੁੱਲ ਸਕਦਾ।
ਹੂੰ
ਉਦੋਂ ਤੱਕ ਤਾਂ ਮੈਨੂੰ ਉਮੀਦ ਨਹੀਂ ਲੱਗਦੀ।
ਇਸ ਕਰਕੇ ਲੋਕਾਂ ਨੂੰ ਵੀ ਇਹ ਹੈ ਕਿ ਜੇ ਤੁਸੀਂ ਬਹੁਤ ਵੱਡੀਆਂ ਐਡਸ ਦੇ ਭਰਮਜਾਲ 'ਚ ਫਸ ਰਹੇ ਹੋ ਤਾਂ ਬੀ ਅਵੇਅਰ ਰਹੋ, ਤੁਸੀਂ ਪਹਿਲਾਂ ਪੈਸਾ ਨਾ ਫੜਾਓ ਕਿਸੇ ਨੂੰ।
ਬਿਲਕੁਲ ਭਾਜੀ, ਸਤੰਬਰ ਇਨਟੇਕ ਯੂ ਐਸ ਏ ਦਾ ਵੀ ਵੀਜ਼ਾ ਸਕਸੈਸ ਰੇਟ ਦਸ ਪਰਸੈਂਟ ਵੀ ਨਹੀਂ ਰਿਹਾ ਹੈਗਾ।
ਅੱਛਾ,
ਸਤੰਬਰ ਇਨਟੇਕ ਇਹ ਜਿਹੜਾ ਲਾਸਟ ਹੁਣ ਚੱਲ ਰਿਹਾ, ਬਹੁਤ ਘੱਟ ਵੀਜ਼ਾ ਸਕਸੈਸ ਰੇਟ ਆ। ਯੂ ਐਸ ਏ ਭਰਿਆ ਪਿਆ ਰਿਫਿਊਜ਼ਲਾਂ ਨਾਲ ਮਾਰਕੀਟ। ਲੋਕੀ ਐਡ ਚਲਾ ਰਹੇ ਸੀ ਪੰਜਾਹ ਹਜ਼ਾਰ ਰੁਪਏ, ਲੱਖ ਰੁਪਏ ਚ ਜਾਓ, ਤੁਹਾਡੇ ਸਾਹਮਣੇ ਅੜਤਾਲੀ ਹਜ਼ਾਰ ਚ ਜਾਓ, ਪਝੱਤਰ ਹਜ਼ਾਰ ਚ ਜਾਓ, ਉਹ ਆਪਣੀ ਪ੍ਰੋਸੈਸਿੰਗ ਫੀਸ ਲੈ ਰਹੇ ਸੀ, ਵੀਜ਼ਾ ਨਹੀਂ ਆਏ ਭਾਜੀ।
ਵੀਜ਼ੇ ਨਹੀਂ ਆਏ।
ਕਈ ਏਜੰਟਸ ਨੇ ਫੇਕ ਡਾਕੂਮੈਂਟ ਲਗਾਏ, ਸਟੂਡੈਂਟਸ ਦੇ ਵੀ ਪਰਚੇ ਹੋਏ ਤੇ ਤਿਹਾੜ ਜੇਲ੍ਹ ਚਲੇ ਗਏ, ਈਵਨ ਏਜੰਟਸ ਦੇ ਵੀ ਪਰਚੇ ਹੋਏ।
ਸੋ ਇਸ ਕੰਮ ਤੋਂ ਬਚੋ।
ਇਸ ਕੰਮ ਤੋਂ ਬਚੋ ਬਿਲਕੁਲ।
ਬਹੁਤ ਧੰਨਵਾਦ ਹਰਪ੍ਰੀਤ ਜੀ, ਤੁਸੀਂ ਗੱਲਬਾਤ ਕੀਤੀ, ਸਮਾਂ ਦਿੱਤਾ, ਧੰਨਵਾਦ।
ਤੁਹਾਡੀ ਸਾਰੀ ਟੀਮ ਦਾ, ਸਾਰੇ ਸਰੋਤਿਆਂ ਦਾ ਸਾਡੀ ਇੰਟਰਵਿਊ ਨੂੰ ਸੁਣਨ ਲਈ ਬਹੁਤ ਬਹੁਤ ਧੰਨਵਾਦ।